ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, B B N dairy talks ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਆਪਾਂ ਪਹੁੰਚੇ ਹਾਂ ਜੀ champion ਬੰਦਿਆਂ ਕੋਲ ਜੀ, ਤੇ ਇਸ ਵਕਤ ਸਭ ਤੋਂ ਮਤਲਬ ਕਿ ਡੇਅਰੀ ਫਾਰਮਿੰਗ ਦੀ ਲਾਈਨ 'ਚ ਹਾਈਲਾਈਟਡ ਇਨਸਾਨ, ਤੇ ਚੈਂਪੀਅਨਸ਼ਿਪ ਦਸੰਬਰ ਦੇ ਵਿੱਚ ਹੋਈ ਸੀਗੀ P D F 'ਚ, ਤਿੰਨ ਤਿੰਨ ਗਾਈਆਂ ਜਿੱਤੀਆਂ ਉਹਨਾਂ ਦੀਆਂ ਜੀ। ਤੇ ਤੁਸੀਂ ਸਮਝ ਹੀ ਗਏ ਹੋਵੋਗੇ। ਮੈਂ ਸਵਾਗਤ ਕਰਨਾ ਚਾਹੁੰਦਾ ਹਾਂ ਸ਼੍ਰੀ ਇਕਬਾਲ ਪਾਲਿਆ ਜੀ ਦਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਟਾਈਮ ਦਿੱਤਾ, ਇਸ ਯੋਗ ਸਮਝਿਆ ਕਿ ਆਪਾਂ ਤੁਹਾਡੇ ਨਾਲ ਕੁਝ ਡਿਸਕਸ ਕਰ ਸਕੀਏ।
ਹਾਂਜੀ ਹਾਂ, thank you ਜੀ।
ਤੇ ਭਾਜੀ, ਕਿੰਨੇ ਕੁ ਸਾਲ ਹੋ ਗਏ ਆਪਾਂ ਨੂੰ ਡੇਅਰੀ ਫਾਰਮ ਕਰਦਿਆਂ ਨੂੰ?
ਆਪਾਂ ਦੋ ਹਜ਼ਾਰ ਨੌਂ ਦੇ ਵਿੱਚ ਸ਼ੁਰੂ ਕੀਤਾ ਸੀਗਾ ਜੀ।
ਕਿੰਨੀਆਂ ਗਾਵਾਂ ਤੋਂ ਸ਼ੁਰੂ ਕੀਤਾ ਸੀਗਾ ਜੀ?
ਤਕਰੀਬਨ ਦੋ ਹਜ਼ਾਰ ਸੱਤ ਦੇ ਵਿੱਚ ਸਾਡੇ ਲਵੇ ਪੰਜ ਕੁ ਪ- ਜਾਨਵਰ ਘਰੇ ਸੀਗੇ, ਜਿਵੇਂ ਆਮ ਲੋਕ ਰੱਖਦੇ ਆਪਾਂ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਫਿਰ ਦੋ ਹਜ਼ਾਰ ਨੌਂ ਦੇ ਵਿੱਚ ਅਸੀਂ ਸ਼ੈੱਡ ਬਣਵਾਇਆ ਸੀਗਾ, ਨਵਾਂ ਬਣਾਇਆ ਸੀਗਾ ਇੱਥੇ ਖੇਤ ਖੇਤ ਦੇ ਵਿੱਚ।
ਠੀਕ ਹੈ ਜੀ। ਤੇ ਫਿਰ ਕਿਵੇਂ ਸੁਧਾਰ ਕੀਤਾ? ਅੱਜ ਮਤਲਬ ਕਿ ਪੰਜਾਬ ਦੇ ਮੇਲਿਆਂ ਤੇ ਖੂਬ ਨਾਮ ਵੱਜਦਾ ਹੈ ਜੀ ਇਕਬਾਲ ਪਾਲਿਆ ਜੀ ਦਾ। ਕੀ ਜਰਨੀ ਸੀ ਦੋ ਹਜ਼ਾਰ ਨੌਂ ਤੋਂ ਲੈ ਕੇ ਪੱਚੀ ਤੱਕ ਦੀ?
ਸੁਧਾਰ ਤਾਂ ਜੀ ਦੇਖੋ, ਫਾਰਮਰ ਦਾ ਪਹਿਲਾਂ ਤਾਂ ਮੈਨੇਜਮੈਂਟ ਹੈ ਜੀ, ਆਪਦੀ ਮਿਹਨਤ ਆ, ਉਸ ਤੋਂ ਬਾਅਦ ਬਰੀਡ ਹੈ ਜੀ।
ਠੀਕ ਹੈ ਜੀ।
ਵੀ ਬਰੀਡ ਆ, ਬਰੀਡ ਤੇ ਕੰਮ ਜ਼ਿਆਦਾ ਕੀਤਾ ਆਪਾਂ ਨੇ।
ਬਰੀਡ ਕਿੱਥੋਂ ਲਾਈਨ ਸ਼ੁਰੂ ਕੀਤੀ ਸੀਗੀ ਜੀ?
ਬਰੀਡ ਦੋ ਹਜ਼ਾਰ ਨੌਂ ਤੋਂ ਲੈਣ ਸ਼ੁਰੂ ਕੀਤਾ ਜੀ, ਸਰਦਾਰ ਹਰਪ੍ਰੀਤ ਸਿੰਘ ਹੁੰਦਲ, ਓਂਕਾਰ ਡੇਅਰੀ ਫਾਰਮ ਜੀ, ਨੂਰਪੁਰ ਹਕੀਮੇ ਵਾਲੇ ਜੀ।
ਨੂਰਪੁਰ ਹਕੀਮਾਂ ਵਾਲੇ ਜੀ, ਪੰਜਾਬ ਦਾ ਸਭ ਤੋਂ ਟੌਪ ਦਾ ਫਾਰਮ ਕਹਿ ਲਈਏ ਜੀ ਆਪਾਂ।
ਹਾਂਜੀ ਹਾਂ, ਤੇ ਉਹਨਾਂ ਤੋਂ ਸ਼ੁਰੂ ਕੀਤੀ ਸੀਗੀ ਜੀ ਲੈ ਕੇ, ਤੇ ਬਹੁਤ ਗਾਵਾਂ ਲਈਆਂ ਨੇ ਉਸ ਟਾਈਮ ਉਹਨਾਂ ਤੋਂ।
ਹਾਂਜੀ ਹਾਂਜੀ। ਤੇ ਹੁਣ ਮੈਂ ਵੀ ਕਹਿਣਾ ਚਾਹੁੰਦਾ, ਤੇ ਪੰਜਾਬ ਦੇ ਵਿੱਚ ਮਸ਼ਹੂਰ ਹੈ ਜੀ ਤੁਹਾਡੀ ਦੋਨਾਂ ਦੀ ਜੋੜੀ ਹੈ ਜੀ, ਜੈ ਔਰ ਵੀਰੂ ਵਾਲੀ ਜੋੜੀ ਕਹਿ ਲਈਏ ਜੀ ਆਪਾਂ।
ਤੇ ਫਿਰ ਹਾਂਜੀ ਹਾਂ, ਬਿਲਕੁਲ।
ਕਿਵੇਂ ਗਾਈਡ ਵੀ ਕੀਤਾ ਭਾਜੀ ਉਹਨਾਂ ਨੇ ਤੁਹਾਨੂੰ? ਕਿਉਂਕਿ ਭਾਈ ਦਾ ਐਕਸਪੀਰੀਅੰਸ ਬਹੁਤ ਹੈ ਜੀ।
ਬਹੁਤ ਇਹ ਜ- ਮੰਨ ਲਓ ਜਿੰਨਾ ਜ- ਹੁਣ ਤੱਕ ਜਿੱਥੇ ਤੱਕ ਮੈਂ ਪਹੁੰਚਿਆ ਬਰੀਡ ਦੇ ਵਿੱਚ, ਠੀਕ ਹੈ, ਸ਼ੈੱਡ ਤਾਂ ਦੇਖੋ ਸਾਡਾ ਨਾਰਮਲ ਆ, ਠੀਕ ਹੈ ਜੀ।
ਅੱਛਾ ਜੀ। ਪਰ ਗਾਈਆਂ ਟੌਪ ਦੀਆਂ ਖੜੀਆਂ ਜੀ।
ਹਾਂ, ਬ੍ਰਾਂਡ ਸਾਡੇ ਲਈ ਅਸੀਂ ਚੰਗਾ ਤਿਆਰ ਕਰ ਗਏ ਸੀਗੇ।
ਬਿਲਕੁਲ ਜੀ।
ਬ੍ਰਾਂਡ ਦੇ ਉਹਨਾਂ ਨੇ ਮੈਨੂੰ ਬਹੁਤ ਮੇਰੇ ਨਾਲ ਸਹਿਯੋਗ ਦਿੱਤਾ, ਤੇ ਜਾਣੀ ਵੀ ਕਹਿੰਦੇ ਗੁਰੂ ਤੋਂ ਬਿਨਾਂ ਤਾਂ ਗਿਆਨ ਨਹੀਂ ਹੈਗਾ, ਤੇ ਵੀ ਹੁਣ ਅੱਜ ਉਹ ਸਾਰਾ ਕੁਝ ਮੇਰਾ ਮੰਨ ਲਓ ਗੁਰੂ ਮੰਨਦਾ ਜੀ ਮੈਂ ਬਾਈ।
ਠੀਕ ਹੈ ਜੀ। ਗੁਰੂ ਮੰਨਦੇ ਹੋ ਤੁਸੀਂ? ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ ਜੀ।
ਹਾਂਜੀ ਹਾਂ,
ਨਹੀਂ ਬੰਦਾ ਕਾਮਯਾਬ ਹੋ ਕੇ ਭੁੱਲ ਜਾਂਦਾ ਜੀ।
ਨਹੀਂ ਸਪੋਰਟ ਬਹੁਤ ਜ਼ਰੂਰੀ ਆ। ਅੱਗੇ ਚੱਲ ਜਿੰਨੇ ਜੋਗੇ ਅਸੀਂ ਅੱਜ ਇੱਥੇ ਤੱਕ ਪਹੁੰਚੇ ਹਾਂ, ਤਾਂ ਅਸੀਂ ਸਾਡੇ ਕੋਲ ਜਿੰਨੇ ਕੁ ਫਾਰਮਰ ਆਉਂਦੇ ਨੇ, ਅਸੀਂ ਉਹਨਾਂ ਨੂੰ ਹਰ ਗੱਲ ਸੱਚਾਈ ਦੱਸਦੇ ਹਾਂ ਵੀ ਕਿਵੇਂ ਮੈਨੇਜਮੈਂਟ ਕਰਨੀ ਹੈ।
ਠੀਕ ਹੈ ਜੀ। ਤੇ ਜਿੱਦਾਂ ਤੁਸੀਂ ਸ਼ੈੱਡ ਦਾ ਜ਼ਿਕਰ ਕੀਤਾ ਜੀ, ਸਾਡੇ ਰਿੰਕੂ ਭਾਜੀ ਹੈ ਜੀ, ਉਹ ਕਹਿੰਦੇ ਹੁੰਦੇ ਬਈ ਦੁੱਧ ਸ਼ੈੱਡ ਨੇ ਨਹੀਂ ਦੇਣਾ, ਦੁੱਧ ਗਾਈਆਂ ਨੇ ਦੇਣਾ ਜੀ।
ਹਾਂਜੀ ਹਾਂ,
ਤੇ ਗਾਈਆਂ ਬ੍ਰਾਂਡ ਖੜਾ ਜੀ, ਦੇਖ ਲਿਆ ਸੀਗਾ ਆਪਾਂ ਤੇ ਮੇਲੇ 'ਚ ਵੀ ਦੇਖਿਆ ਹੋਣਾ।
ਹਾਂ ਬਰੀਡ ਨੇ ਦੇਣਾ।
ਤੇ ਹੁਣ ਜਿਹੜੀਆਂ ਚੈਂਪੀਅਨਸ਼ਿਪ 'ਚ ਖੜਾਈਆਂ ਗਾਈਆਂ ਤੁਸੀਂ, ਚੈਂਪੀਅਨਸ਼ਿਪ ਦੀ ਗੱਲ ਕਰ ਲਈਏ, ਉਹ ਕਿਵੇਂ ਆਪਣੀ ਬਰੀਡ ਸੀਗੀ ਸਾਰੀ?
ਹਾਂਜੀ ਹਾਂਜੀ, ਸਾਰੀ ਆਪਦੀ ਬਰੀਡ ਜੀ।
ਤੇ ਦੋ ਦੰਦ 'ਚ ਵੀ ਤੁਹਾਡੀ ਗਾਈ ਜਿੱਤੀ ਹੈ ਜੀ, ਤੇ ਵੱਡੀਆਂ ਗਾਵਾਂ 'ਚ ਜਿੱਤੀ ਹੈ ਜੀ।
ਦੋ ਦੋ ਦੰਦ ਦੇ ਵਿੱਚ ਵੀ ਫਸਟ ਰਹੇ ਜੀ ਆਪਾਂ, ਸੈਕਿੰਡ ਦੇ ਵਿੱਚ ਵੀ ਦੋ ਦੰਦ 'ਚ ਆਪਣਾ ਦੂਜਾ ਨੰਬਰ ਹੈ ਜੀ, ਤੇ ਵੱਡੀਆਂ ਦੇ ਵਿੱਚ ਵੀ ਆਪਣਾ ਪਹਿਲਾ ਨੰਬਰ ਹੈ ਜੀ।
ਹਾਂਜੀ ਹਾਂਜੀ। ਅੱਛਾ ਜੀ। ਜੇ ਇੱਕ ਅੱਧੀ ਹੋਰ ਪਾਈ ਵੀ ਹੁੰਦੀ, ਪਹਿਲੇ ਤਿੰਨ ਨੰਬਰ ਹੀ ਲੈ ਜਾਣੇ ਸੀਗੇ ਜੀ ਤੁਸੀਂ।
ਉਹ ਮੈਨੂੰ ਹਰਪ੍ਰੀਤ ਬਾਈ ਕਹਿੰਦਾ ਰਿਹਾ ਜੀ, ਵੀਰਾ ਵੀ ਤੂੰ ਦੂਜੀ ਇੱਕ ਹੋਰ ਜਿਹੜੀ ਵੱਡਿਆਂ ਦੇ ਵਿੱਚ ਸੀਗੀ, ਦੋ ਦੋ ਤਿੰਨ ਗਾਵਾਂ ਲਾਈਆਂ ਹੋਈਆਂ ਸੀਗੀਆਂ ਦੁੱਧ ਤੇ, ਤੇ ਲੈ ਕੇ ਤਾਂ ਮੈਂ ਤਕਰੀਬਨ ਸੱਤਰ ਪਲੱਸ ਗਿਆ ਸੀਗਾ ਘਰੋਂ, ਤਾਂ ਉੱਪਰ ਸੀਗੀ, ਤੇ ਉੱਥੇ ਜਾ ਕੇ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਕੰਪੀਟੀਸ਼ਨ ਦੇ ਵਿੱਚ ਜਾ ਕੇ, ਤੇ ਸ਼ਾਇਦ ਉਹਦਾ ਵੀ ਦੂਜਾ ਇੱਕ ਨੰਬਰ ਹੋਰ ਲੈ ਲੈ ਲੈਂਦੇ ਸੀ।
ਅੱਛਾ ਜੀ। ਹਾਂਜੀ ਹਾਂਜੀ। ਪੈ ਜਾਂਦਾ ਜੀ। ਤੇ ਕਿੰਨਾ ਦਿੱਤਾ ਜੀ ਦੋ ਦੰਦ ਚ? ਫਸਟ ਨੇ ਕਿੰਨਾ ਦਿੱਤਾ, ਸੈਕਿੰਡ ਨੇ ਕਿੰਨਾ ਦਿੱਤਾ ਤੇ ਬੜੀਆਂ ਗਾਵਾਂ ਚੋਂ ਫਸਟ ਨੇ ਕਿੰਨਾ ਦਿੱਤਾ ਜੀ?
ਇਹਨਾਂ ਦਾ ਜੀ ਤਕਰੀਬਨ ਮੰਨ ਲਓ ਇੱਕ ਤਾਂ ਡੇਢ ਸੌ ਗ੍ਰਾਮ ਦਾ ਫਰਕ ਹੈ ਜੀ, ਵੀ ਦੋ ਬਰਾਬਰ ਹੀ ਰਹਿ ਗਈਆਂ ਜੀ ਪੰਜਾਹ ਪੰਜਾਹ ਲੀਟਰ ਤੇ।
ਅੱਛਾ, ਪਹਿਲੇ ਸੂਏ ਵਾਲੀਆਂ ਜੀ, ਦੋ ਦੰਦ, ਦੋ ਦੰਦ ਪੰਜਾਹ ਲੀਟਰ, ਬਹੁਤ ਵੱਡੀ ਗੱਲ ਹੈ ਜੀ।
ਹਾਂਜੀ ਹਾਂ, ਸਮ ਹਾਂਜੀ ਹਾਂ, ਹਾਂਜੀ ਹਾਂ, ਦੋਨੇ ਬਰਾਬਰ ਹੀ ਨੇ ਡੇਢ ਸੌ ਗ੍ਰਾਮ ਦੇ ਫਾਸਲੇ, ਯਾਨੀ ਕੰਪੀਟੀਸ਼ਨ ਜਿੰਨਾ ਵੀ ਹੋਇਆ ਆਪਸ ਵਿੱਚ ਹੀ ਹੋ ਗਿਆ ਸਾਡਾ।
ਠੀਕ ਹੈ ਜੀ। ਤੇ ਠੀਕ ਹੈ ਜੀ। ਤੇ ਵੱਡੀ?
ਵੱਡੀ ਨੇ ਛਿਆਹਠ ਕਿਲੋ ਕੱਢੇ ਜੀ।
ਠੀਕ ਹੈ ਜੀ।
ਹਾਂਜੀ ਹਾਂ,
ਤੇ ਕਿਵੇਂ ਦਾ ਮਹਿਸੂਸ ਕਰ ਰਹੇ ਹੋ ਜੀ ਅੱਜ ਕੰਪੀਟੀਸ਼ਨ ਜਿੱਤ ਕੇ ਜੀ? ਕਿਉਂਕਿ ਪਹਿਲੇ ਪੀ ਡੀ ਐਫ ਏ ਮੇਲੇ ਤੇ ਵੀ, ਬੜੇ ਮੇਲੇ ਤੇ ਵੀ, ਜਗਰਾਉਂ ਵਾਲੇ ਤੇ ਜੀ ਤੁਹਾਡੇ ਤੁਹਾਡਾ ਨੰਬਰ ਸੈਕਿੰਡ ਰਿਹਾ ਸੀਗਾ, ਫਸਟ ਤੇ ਹਰਪ੍ਰੀਤ ਬਾਈ ਹੋਣੀ ਸੀਗੇ।
ਉੱਥੇ ਆਪਣਾ ਚੌਥਾ ਨੰਬਰ ਬਣਿਆ ਤੀ ਜੀ।
ਚੌਥਾ ਬਣਿਆ ਤਾ ਜੀ।
ਹਾਂ ਜੀ, ਪਿਛਲੇ ਤੇ ਆਪਣੇ ਦੋ ਹਜ਼ਾਰ ਚੌਵੀ ਦੇ ਵਿੱਚ, ਦੋ ਹਜ਼ਾਰ ਸੌਰੀ ਦੋ ਹਜ਼ਾਰ ਤੇਈ ਤੇਈ ਦੇ ਵਿੱਚ।
ਠੀਕ ਹੈ ਜੀ। ਹੁਣ ਚੈਂਪੀਅਨਸ਼ਿਪ ਤੇ ਫਸਟ। ਅੱਛਾ ਜੀ।
ਤੇ ਐਤਕੀ ਫਿਰ ਹਰਪ੍ਰੀਤ ਵੀਰਾ ਕਹਿੰਦਾ ਦਸੰਬਰ ਦੇ ਵਿੱਚ, ਕਹਿੰਦਾ ਵੀ ਤੂੰ ਲੈ ਕੇ ਜਾ ਗਾਵਾਂ,
ਹਰਪ੍ਰੀਤ ਬਾਈ ਹੋਣਾ ਹੀ ਲੈ ਕੇ ਗਏ।
ਤੇ ਉਹ ਨਹੀਂ ਲੈ ਗਏ ਜੀ। ਬਸ ਸਪੋਰਟ ਹੈਗੀ ਦੀ ਗੱਲ ਜੀ, ਆਪਾਂ ਲੈ ਗਏ ਫਿਰ।
ਚਲੋ ਵਧੀਆ ਜੀ, ਤਾਂ ਹੀ ਜਿੱਤ ਗਏ ਜੀ।
ਹਾਂ, ਤਾਂ ਹੀ ਜਿੱਤ ਬਿਨਾਂ ਚਲੋ ਬਾਕੀ ਦਾ ਪਰਮਾਤਮਾ ਦੀ ਕਿਰਪਾ ਜੀ, ਮਿਹਨਤ ਕਰੀ ਜਾਂਦੇ ਹਾਂ।
ਬਿਲਕੁਲ ਜੀ, ਮਿਹਨਤ ਦਾ ਫਲ ਮਿਲਿਆ ਜੀ ਤੁਹਾਨੂੰ।
ਹਾਂ, ਮਿਹਨਤ ਦਾ ਫਲ ਤਾਂ ਬਾਬੇ ਨਾਨਕ ਨੇ ਕਿਹਾ ਜੀ, ਕਿਰਤ ਕਰੀਏ ਨਾਮ ਜਪੀਏ ਵੰਡ ਕੇ ਛਕੀਏ।
ਤੇ ਹੁਣ ਕੀ ਤਿਆਰੀ ਹੈ ਜੀ?
ਵੀ
ਮੇਲਾ ਆ ਰਿਹਾ ਜੀ ਫਰਵਰੀ ਨੌ ਨੂੰ।
ਹੁਣ ਤਿਆਰੀ ਹੈ ਜੀ ਕੰਪੀਟੀਸ਼ਨ ਦੀ।
ਕਿੰਨੀਆਂ ਗਾਵਾਂ ਪਾ ਰਹੇ ਹੋ ਜੀ?
ਤਕਰੀਬਨ ਚਾਰ ਗਾਵਾਂ ਵੱਡੀਆਂ ਨੇ ਜੀ, ਦੋ ਦੋਂਦੀਆਂ ਨੇ ਜੀ ਤੇ ਦੋ ਚੌਗੀਆਂ ਨੇ ਜੀ।
ਅੱਛਾ ਜੀ, ਅੱਠ ਗਾਈਆਂ।
ਹਾਂਜੀ ਹਾਂ।
ਕੀ ਸੋਚ ਰਹੇ ਹੋ ਜੀ, ਐਤਕੀ ਤੋੜਨਗੇ ਰਿਕਾਰਡ ਜੀ ਆਪਣਾ ਹੀ ਚੈਂਪੀਅਨਸ਼ਿਪ ਵਾਲਾ?
ਨਹੀਂ ਐਤਕੀ ਕਿਉਂ ਕੁਛ ਤਾਂ ਟੈਂਪਰੇਚਰ ਥੋੜ੍ਹਾ ਜਿਹਾ ਹਾਈ ਹੋਣ ਲੱਗ ਗਿਆ ਜੀ ਹੁਣ, ਤੇ ਤਕਰੀਬਨ ਜੇ ਚੁਹੱਤਰ ਕਿਲੋ ਤੱਕ ਵਗ ਜੇ ਤਾਂ ਬੜੀ ਚੰਗੀ ਗੱਲ ਹੈ ਜੀ।
ਹਾਂਜੀ ਹਾਂਜੀ। ਤੁਹਾਡੇ ਹਿਸਾਬ ਨਾਲ ਕਿੰਨਾ ਕੁ ਦੁੱਧ ਫਸਟ ਲੈ ਜਾਊਗਾ ਜੀ ਐਤਕੀ ਮੇਲੇ ਤੇ?
ਮੇਲੇ ਤੇ ਜਿਵੇਂ ਦਾ ਮੌਸਮ ਆ ਨਾ, ਵੀ ਮੈਂ ਜਿੱਥੇ ਕਿ ਤੁਹਾਨੂੰ ਦੱਸਿਆ ਵੀ ਸੱਤਰੋਂ ਥੋੜ੍ਹਾ ਘਣਾ ਹੀ ਪਲੱਸ ਹੋਊਗਾ, ਵੱਧ ਨਹੀਂ ਹੋਣਾ ਹੈਗਾ।
ਪਿਛਲੀ ਵਾਰ ਦਾ ਚੁਹੱਤਰ ਬਾਈ ਉਹਨਾਂ ਦਾ ਰਿਕਾਰਡ ਹੈ ਜੀ।
ਹਾਂ, ਚੁਹੱਤਰ ਦਾ ਰਿਕਾਰਡ ਸੀਗਾ ਜੀ।
ਹੁਣ ਕੀ ਲੱਗ ਰਿਹਾ ਜੀ ਐਤਕੀ, ਬਾਈ ਹੋਣਗੇ ਕਿ ਗੁਰੂ ਚੇਲੇ ਦਾ ਕੰਪੀਟੀਸ਼ਨ ਬਣੂਗਾ ਜੀ ਐਤਕੀ?
ਨਹੀਂ, ਕੰਪੀਟੀਸ਼ਨ ਸਾਡਾ ਆਪਸ ਵਿੱਚ ਕੋਈ ਨਹੀਂ ਹੈਗਾ ਜੀ, ਜਿਵੇਂ ਕਹਿ ਦੇਣਗੇ ਉਵੇਂ ਹੋ ਜਾਊਗਾ ਜੀ।
ਠੀਕ ਹੈ ਜੀ।
ਹਾਂਜੀ ਹਾਂ।
ਕੀ ਕਿਵੇਂ ਤਿਆਰ ਕਰਦੇ ਹੋ ਜੀ ਬੱਚੀਆਂ, ਕਿਵੇਂ ਮੈਨੇਜ ਕਰਦੇ ਹੋ, ਕਿਵੇਂ ਉਹਨਾਂ ਦੀ ਡਾਈਟ ਮੈਨੇਜ ਕਰਦੇ ਹੋ?
ਜਿਹੜੇ ਅਸੀਂ ਮਤਲਬ ਬੱਚੇ ਪਾਲਦੇ ਆ ਨਾ, ਬੱਚਿਆਂ ਦੀ ਅਸੀਂ ਕੇਅਰ ਪਹਿਲਾਂ ਫਸਟ ਲੋਕੇਸ਼ਨ ਤੋਂ ਹੀ ਵਧੀਆ ਕਰਦੇ, ਪਹਿਲੇ ਦਿਨ ਤੋਂ ਹੀ, ਜਦ ਤੋਂ ਬੱਚੇ ਨੇ ਜਨਮ ਲੈ ਲਿਆ।
ਹਾਂਜੀ ਹਾਂਜੀ। ਪਹਿਲੇ ਦਿਨ ਤੋਂ ਹੀ।
ਇੱਕ ਤਾਂ ਅਸੀਂ ਜਿਹੜੀ ਬੌਲੀ ਆ, ਸਾਡੇ ਕੋਲ ਫਰਿੱਜ ਰੱਖੀ ਆ ਵੱਡੀ, ਤੇ ਉਹਨਾਂ ਦੀ ਮੰਨ ਲਓ ਪੰਜ ਪੰਜ ਦਿਨ ਦੀ ਬੌਲੀ ਅਸੀਂ ਛੇ ਛੇ ਦਿਨ ਦੀ ਬੌਲੀ ਗਾਂ ਦੀ ਰੱਖ ਲੈਣੀ ਹੈ ਬੋਤਲਾਂ 'ਚ ਪਾ ਕੇ, ਉਹ ਫਰਿੱਜ 'ਚ ਲਾ ਦੇਣੀ, ਉਹਨਾਂ 'ਤੇ ਨੰਬਰ ਲਿਖੇ ਜਾਣੇ ਨੇ।
ਅੱਛਾ ਜੀ। ਅੱਛਾ ਜੀ।
ਉਹ ਜਦ ਮੰਨ ਲਓ ਬੌਲੀ 'ਚੋਂ ਜਾਨਵਰ ਪਿੱਛੇ ਹਟਦਾ ਵੱਡੀ ਗਾਂ, ਦੁੱਧ ਤੇ ਆਉਂਦੀ ਆ, ਫਿਰ ਦੁੱਧ ਅਸੀਂ ਸਟੀਮ ਕਰਨ ਲੱਗ ਜਾਂਦੇ ਆ ਤੇ ਉਹਦੇ ਵਿੱਚ ਅਸੀਂ ਉਹ ਇਕੱਲੇ ਇਕੱਲੇ ਨੰਬਰ ਲੱਗੇ ਹੁੰਦੇ ਨੇ, ਉਹ ਦੁੱਧ ਦੇ ਵਿੱਚ ਮਿਕਸ ਕਰਕੇ ਅਸੀਂ ਉਹਨਾਂ ਨੂੰ ਥੋੜ੍ਹੀ ਥੋੜ੍ਹੀ ਬੌਲੀ ਹੋਰ ਦਸ ਦਿਨ ਹੋਰ ਪਿਆਉਂਦੇ ਹਾਂ ਅਸੀਂ।
ਦੁੱਧ ਆ ਜਾਂਦਾ। ਦਈਆਂ ਨੇ। ਠੀਕ ਹੈ ਜੀ।
ਹਾਂਜੀ ਹਾਂ, ਹਾਂਜੀ ਹਾਂ।
ਇਹ ਬਹੁਤ ਵਧੀਆ ਐਕਸਪੀਰੀਅੰਸ ਸ਼ੇਅਰ ਕੀਤਾ ਜੀ, ਮੈਂ ਸੁਣਿਆ ਨਹੀਂ ਤਾਂ ਕਦੇ ਇੱਦਾਂ। ਫਿਰ ਉਹਦੇ ਨਾਲ ਬੋਲੀ ਬਣਾਉਣ ਦਾ ਕੀ ਫਾਇਦਾ ਵੀ ਪੰਦਰਾਂ ਵੀਹ ਦਿਨ ਬੋਲੀ ਹੀ ਚੱਲਦੀ ਹੈ?
ਇੱਕ ਤਾਂ ਜਿਵੇਂ ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਜਾਨਵਰ ਕੰਪੀਟੀਸ਼ਨ ਲੱਗਦੇ ਨੇ ਬੱਚੀਆਂ ਦੇ, ਇੱਕ ਤਾਂ ਹਾਈਟ ਬਹੁਤ ਜ਼ਿਆਦਾ ਆ, ਪ੍ਰੋਟੀਨ ਬਹੁਤ ਮਿਲਦੀ ਆ ਉਹਦੇ ਵਿੱਚ, ਠੀਕ ਹੈ।
ਅੱਛਾ ਜੀ।
ਬੱਚੇ ਪੇਟ ਨਹੀਂ ਵਧਾਉਂਦੇ ਹੈਗੇ ਆਪਦੀ ਉਮਰ ਦੇ ਲਿਹਾਜ਼ ਨਾਲ। ਜਿਵੇਂ ਆਮ ਪੇ ਪੇਟਲ ਹੋ ਜਾਂਦੇ ਨੇ ਨਾ ਬੱਚੇ, ਛੋਟੇ ਬੱਚੇ, ਜੇ ਕਹਿੰਦੇ ਪੇ ਪੇਟ ਛੱਡ ਗਏ, ਪੇਟ ਨਹੀਂ ਛੱਡਦੇ ਪ੍ਰੋਟੀਨ ਨਾਲ, ਕਿਉਂ ਬੋਲੀ ਦੇ ਵਿੱਚ ਪ੍ਰੋਟੀਨ ਬਹੁਤ ਜ਼ਿਆਦਾ ਹਾਈ ਹੈ।
ਹਾਂਜੀ ਹਾਂਜੀ।
ਕਿਉਂ ਆਪਾਂ ਤਕਰੀਬਨ ਬੰਦਾ ਦੋ ਦਿਨ ਮਸਾਂ ਬੋਲੀ ਪਿਆਉਂਦਾ ਜੀ, ਤਿੰਨ ਦਿਨ, ਜਿਹਦੇ ਪਿੰਜਰਿਆਂ 'ਚ ਉਹਨਾਂ ਨੂੰ ਐਡ ਕਰ ਦਿੰਦਾ, ਉੱਤੋਂ ਐਡ ਕਰਕੇ ਡਰਮ ਭਰ ਕੇ ਦੁੱਧ ਦੇ ਇਕੱਠੇ, ਜਿਹੜਾ ਮਿਕਸ ਦੁੱਧ ਹੁੰਦਾ ਆਪਣੇ ਫਾਰਮ ਦਾ, ਉਹਨਾਂ ਵਿੱਚੋਂ ਪਿਆਉਣ ਲੱਗ ਜਾਂਦਾ।
ਹਾਂਜੀ। ਬਿਲਕੁਲ ਜੀ।
ਜਿਹੜੀ ਅਸਲ ਤੱਤ ਖੁਰਾਕੀ ਤੱਤ ਦੀ ਉਹਨੂੰ ਲੋੜ ਆ ਉਹਨਾਂ ਨੂੰ, ਉਹਨੂੰ ਹੋਰ ਤਾਂ ਕੁਛ ਤਾਂ ਖਾਣਾ ਨਹੀਂ, ਸਿਰਫ ਦੁੱਧ ਦੇ ਸਹਾਰੇ ਹੁੰਦਾ। ਕਿਉਂਕਿ ਉਹਨੂੰ ਅਸੀਂ ਉਹਦੀ ਮਾਂ ਦੀ ਬੌਲੀ ਤਕਰੀਬਨ ਪੰਜ ਦਿਨ ਚੱਲਦੀ ਆ ਜੇ ਆਪਾਂ ਚੁਆਈ ਕਰੀਏ। ਉਹ ਫਿਰ ਪਹਿਲੇ ਦਿਨ ਦੀ ਬੌਲੀ ਅਸੀਂ ਕਦੇ ਗਾਂ ਨੂੰ ਨਹੀਂ ਪਈ, ਕਿਸੇ ਨੂੰ ਪਈ, ਸਾਰੀ ਬੌਲੀ ਜਿੰਨਾ ਬੌਲਾ ਹੋਣਾ ਉਹਦਾ ਸਾਂਭ ਕੇ ਰੱਖ ਲੈਣਾ, ਫਰਿੱਜਾਂ 'ਚ ਲਾ ਦੇਣੀ।
ਅੱਛਾ ਜੀ, ਪਹਿਲੇ ਤਿੰਨ ਦਿਨ ਦਾ।
ਹਾਂ, ਉਹ ਫਰਿੱਜ 'ਚ ਲਾ ਕੇ ਅਸੀਂ ਉਹਦਾ ਬੌਲਾ ਉਹਦਾ ਨੰਬਰ ਲਿਖ ਦੇਣੇ ਨੇ, ਉਦੋਂ ਟੋਕਨ ਲੱਗ ਜਾਣਾ ਬੱਚੀ ਦੇ ਜਾ ਕੇ, ਉਸ ਨੰਬਰ ਦੀ ਬੋਤਲ ਚੱਕ ਕੇ ਉਹਦੇ ਵਿੱਚੋਂ ਪੀਪੀ ਦੇ ਵਿੱਚੋਂ ਕੱਢ ਕੱਢ ਕੇ ਉਹਨਾਂ ਨੂੰ ਪਿਆਈ ਜਾਣਾ। ਪਿਆਉਣਾ ਤਾਂ ਉਹ ਜੰਮ ਜਾਂਦੀ ਆ, ਉਹਨੂੰ ਪੂਰਾ ਮੰਨ ਲਓ ਸੌ ਡਿਗਰੀ ਤੇ ਪਾਣੀ ਗਰਮ ਕਰ ਦੇਣਾ, ਉਹਦੇ ਵਿੱਚ ਬੋਤਲਾਂ ਪਾ ਦੇਣੀਆਂ ਨੇ, ਇੱਕ ਵੱਡਾ ਡਰਮ ਲੈ ਕੇ ਛੋਟਾ, ਉਹਦੇ ਵਿੱਚ ਬੋਤਲਾਂ ਛੱਡ ਦੇਣੀਆਂ ਨੇ, ਉਹ ਉਹ ਖੁਰ ਜਾਂਦੀ ਆ ਕੁਛ ਵੀਹ ਪੱਚੀ ਮਿੰਟਾਂ ਦੇ ਵਿੱਚ।
ਅੱਛਾ ਜੀ। ਸਮਝ ਗਏ ਜੀ, ਸਮਝ ਗਏ।
ਉਹਦੇ ਵਿੱਚ ਉਹ ਜਿੰਨੀ ਕੁ ਵੀ ਲੋੜ ਆ ਸਾਨੂੰ, ਚਾਹੇ ਅਸੀਂ ਉਹਨੂੰ ਪੰਜ ਸੌ ਐਮ ਐਲ ਦਈਏ ਰੋਜ਼, ਜਿੰਨੀ ਕਿ ਉਹਨੂੰ ਰੂਟੀਨ 'ਚ ਪਿਆਈ ਜਾਣੀ ਆ ਉਹਨੂੰ।
ਅੱਛਾ ਜੀ।
ਇਹ ਨਹੀਂ ਆ ਵੀ ਅੱਜੇ ਪਿਆ ਦੇਣੀ ਦੋ ਤਿੰਨ ਲੀਟਰ ਨੂੰ, ਉਹਨੂੰ ਹੌਲੀ ਹੌਲੀ ਪਿਆਈ ਜਾਣੀ ਹੈ।
ਫੇਰ ਸਟਾਰਟਰ ਕਿੰਨੇ ਦਿਨਾਂ ਬਾਅਦ ਸ਼ੁਰੂ ਕਰਦੇ ਆ ਜੀ?
ਸਟਾਰਟਰ ਤਾਂ ਤਕਰੀਬਨ ਅਸੀਂ ਪੰਦਰਾਂ ਕੁ ਦਿਨ ਬਾਅਦ ਬਸ ਤਕਰੀਬਨ ਧਰਨ ਲੱਗ ਜਾਂਦੇ, ਦਸ ਪੰਦਰਾਂ ਦਿਨ ਬਾਅਦ।
ਜਦੋਂ ਬੋਲੀ ਮੁੱਕਦੀ ਹੈ ਉਧਰ ਉਧਰ ਤੁਸੀਂ ਸਟਾਰਟਰ ਸ਼ੁਰੂ ਕਰ ਦਿੰਦੇ।
ਹਾਂਜੀ ਹਾਂ, ਉਹਦਾ ਸਟਕਾਪ ਸਟਾਰਟਰ। ਹਾਂਜੀ ਹਾਂ, ਬਸ ਉਹ ਚਾਹੇ ਕੋਈ ਪੰਜਾਹ ਗ੍ਰਾਮ ਖਾਣ ਲੱਗ ਜਾਂਦੀ ਹੈ ਬੱਚਾ, ਕੋਈ ਚਾਹੇ ਕੋਈ ਸੌ ਗ੍ਰਾਮ ਖਾਣ ਲੱਗ ਜੇ, ਹੌਲੀ ਹੌਲੀ ਉਹਦੀ ਸਿਸਟਮ ਬਣੀ ਜਾਂਦਾ।
ਫੇਰ ਤਿੰਨ ਮਹੀਨੇ ਤੱਕ ਸਟਾਰਟਰ, ਫੇਰ ਗਰੋਅਰ।
ਹਾਂ, ਤਿੰਨ ਵੀ ਉਦੋਂ ਬਾਅਦ ਫਿਰ ਗਰੋਵਰ ਜੀ, ਫਿਰ ਹੀਫਰ।
ਇਹ ਆਪਣੀ ਪਾਉਂਦੇ ਹੋ ਕਿ ਬ੍ਰਾਂਡਡ?
ਇਹ ਬ੍ਰਾਂਡ ਵੀ ਪਾਉਂਦੇ ਆ ਜੀ ਅਸੀਂ, ਆਪ ਦਾ ਵੀ ਤਿਆਰ ਕਰਵਾਉਂਦੇ ਹਾਂ।
ਚਲੋ ਇਹ ਤਾਂ ਜੀ ਬੱਚਾ ਤਿਆਰ ਕਰਨ ਵਾਲਾ ਤਾਂ ਡੀਵਾਰਮਿੰਗ
ਹਾਂਜੀ ਹਾਂਜੀ। ਡੀਵਰਮ ਕਰਦੇ ਹਾਂ ਤਕਰੀਬਨ ਜੀ, ਇਸ ਵਾਰ ਤਾਂ ਮੈਂ ਇੱਕ ਮਹੀਨੇ ਦੇ ਉੱਤੇ, ਇੱਕ ਮਹੀਨੇ ਤੋਂ ਬਾਅਦ ਕੀਤੀ ਹੈ ਜੀ। ਉੱਥੇ ਕੰਪੀਟੀਸ਼ਨ ਤੇ ਉੱਥੇ ਮੇਲੇ ਤੇ ਚਲੇ ਗਏ ਸੀਗੇ, ਉਹਦੇ ਕਰਕੇ ਥੋੜ੍ਹਾ ਦਸ ਕੁ ਦਿਨ ਲੇਟ ਹੋ ਗਏ ਸੀਗੇ।
ਸਾਰੀਆਂ ਦੀ। ਠੀਕ ਹੈ ਜੀ। ਤੇ ਪਹਿਲੇ ਤਿੰਨ ਮਹੀਨੇ ਪੰਦਰਾਂ ਦਿਨਾਂ ਤੋਂ ਬਾਅਦ ਡੀਵਾਰਮਿੰਗ ਬੱਚੀ ਦੀ।
ਨਹੀਂ, ਵੀਹ ਕੁ ਦਿਨ ਕੱਢਦਾ ਨੇ।
ਤੇ ਚਲੋ ਹੁਣ ਅੱਗੇ ਚੱਲਦੇ ਹਾਂ ਜੀ ਆਪਾਂ। ਇਹ ਤਾਂ ਆਪਾਂ ਬੱਚੀਆਂ ਤਿਆਰ ਕਰ ਲਈਆਂ। ਕੀ ਆਮ ਮੇਰੇ ਵਰਗਾ ਫਾਰਮਰ ਹੈ ਨਾ ਜੀ, ਤੁਹਾਨੂੰ ਤਾਂ ਦੋ ਹਜ਼ਾਰ ਨੌ ਤੋਂ ਕੰਮ ਕਰਦਿਆਂ ਨੂੰ ਟਾਈਮ ਵੀ ਹੋ ਗਿਆ ਜੀ, ਆਪਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂ।
ਤੇ ਮੇਰੇ ਵਰਗੇ ਫਾਰਮਰ ਨੇ ਬੱਚੀ ਮੇਲੇ 'ਚ ਖੜਾਣੀ ਹੋਵੇ, ਕੀ ਉਹ ਇੱਦਾਂ ਹੀ ਤਿਆਰੀ ਕਰਾਵੇ ਇੱਕ ਵਧੀਆ ਬੱਚੀ ਲੈ ਕੇ, ਠੀਕ ਹੈ ਜੀ, ਚਾਹੇ ਉਹ ਬਿਊਟੀ ਕੰਪੀਟੀਸ਼ਨ 'ਚ ਖਿਡਾਣੀ ਹੋਵੇ ਚਾਹੇ ਦੁੱਧ ਵਾਲੇ 'ਚ, ਕਿਵੇਂ ਮਤਲਬ ਖਿਲਾ ਸਕਦਾ? ਅੱਜ ਕੱਲ੍ਹ ਆਮ ਇੱਕ ਬੰਦੇ ਕੋਲ ਪੰਦਰਾਂ ਵੀਹ ਸਾਲ ਦਾ ਐਕਸਪੀਰੀਅੰਸ ਹੋਣਾ ਹੀ ਚਾਹੀਦਾ।
ਨਹੀਂ ਨਹੀਂ, ਇਹ ਕੋਈ ਜ਼ਰੂਰੀ ਨਹੀਂ ਹੈਗੀ ਵੀ ਬੰਦਾ ਐਕਸਪੀਰੀਅੰਸ ਤੇ ਜਿਹੜਾ ਵੀਹ ਸਾਲ ਦਾ ਉਹੀ ਖੜਾ ਸਕਦਾ, ਹਰ ਕੋਈ ਬੰਦਾ ਲਿਜਾ ਸਕਦਾ, ਪਰ ਜਾਨਵਰ ਲਿਜਾਣ ਜੋਗਾ ਹੋਵੇ PDF 'ਚ ਵੀ ਹਾਂ ਮੈਂ ਖੜਾ, ਨੰਬਰ ਚਾਹੇ ਕਿਹੜਾ ਮਰਜ਼ੀ ਆ ਜੇ, ਕੋਈ ਚੱਕਰ ਨਹੀਂ।
ਅੱਛਾ ਜੀ।
ਇਹ ਨਹੀਂ ਸੋਚਣਾ ਵੀ ਅਸੀਂ ਪਹਿਲੇ ਤਿੰਨੇ ਲੈਣੇ ਨੇ, ਨੰਬਰ ਚਾਹੇ ਸਾਡਾ ਦਸਵਾਂ ਆ ਜੇ, ਅਸੀਂ ਦਸਵੇਂ 'ਚ ਵੀ ਉੱਥੇ ਹੀਰੋ ਰਹਾਂਗੇ।
ਪਹਿਲੀ ਵਾਰ ਤੇ ਹਨਾ ਜੀ।
ਹਾਂਜੀ ਹਾਂ, ਉਹ ਵੀ ਬਹੁਤ ਵੱਡੀ ਉਹ ਹਿੰਮਤ ਆ ਜਿਹੜਾ ਬੰਦਾ ਉੱਥੇ ਖੜਦਾ ਜਾ ਕੇ।
ਇਸ ਵਾਰ ਸਾਰੀਆਂ ਐਚ ਐਫ ਏ ਪਾ ਰਹੇ ਹੋ ਮੇਲੇ ਤੇ?
ਇਸ ਵਾਰ ਸਾਰੀ ਐਚ ਐਫ ਏ ਜਾਣੀ ਹੈ ਜੀ।
ਜਰਸੀ ਜੁਰਸੀ ਦਾ ਨਹੀਂ?
ਨਹੀਂ, ਜਰਸੀ ਦੀ ਸਲਾਹ ਸੀਗੀ ਜੀ ਤੇ ਉਹ ਫਿਰ ਐਤਕੀ ਕੈਂਸਲ ਕਰਤੀ ਜੀ, ਅਗਲੀ ਵਾਰ ਦੇਖਾਂਗੇ ਜੀ।
ਕੈਂਸਲ ਕਾਹਤੇ ਕਰਤੀ ਜੀ?
ਉਹ ਵੈਸੇ ਹੀ ਕੈਂਸਲ ਕਰਤੀ ਜੀ ਵੀ ਚਲੋ ਐਚ ਐਫ ਜ਼ਿਆਦਾ ਨੇ, ਫਿਰ ਗਾਵਾਂ ਤੋਂ ਮੰਨ ਲਓ ਚਾਰ ਤਾਂ ਵੱਡੀਆਂ ਨੇ ਜੀ, ਦੋ ਦੋਂਦੀਆਂ ਤੇ ਦੋ ਚੌਗੀਆਂ ਜੀ।
ਜਰਸੀ ਦਾ ਕੋਈ ਆਪਣਾ ਮਿੱਤਰ ਸੱਜਣ ਹੋਵੇ ਕਿ ਜਿਹੜਾ ਜਰਸੀ 'ਚ ਬਹੁਤ ਵਧੀਆ ਹੋਵੇ?
ਜਰਸੀ ਦੇ ਵਿੱਚ ਤਾਂ ਦੇਖੋ ਜਿਹੜਾ ਅਸਲ ਕਿੰਗ ਆ ਪੰਜਾਬ ਦਾ ਜੀ, ਉਹਦਾ ਗੁਰੀ ਆ, ਆਪਣਾ ਬ੍ਰਦਰ ਆ ਨਵੇਂ ਸ਼ਹਿਰ ਤੋਂ ਜੀ।
ਬਿਲਕੁਲ ਜੀ, ਆਪਣੇ ਆਪਣੇ ਭਾਜੀ ਲੋਕਲ ਹੈ ਜੀ ਵਾਲੇ, ਆਪਾਂ ਦੂਜਾ ਪੋਡਕਾਸਟ ਉਹਨਾਂ ਦਾ ਹੀ ਕੀਤਾ ਤਾ ਜੀ।
ਤੇ ਹਾਂਜੀ ਹਾਂ, ਹਾਂਜੀ ਹਾਂ, ਮੈਂ ਤਾਂ ਉਹਨੂੰ ਕਿਹਾ ਸੀਗਾ ਵੀ ਤੂੰ ਇੱਕ ਜਰਸੀ, ਮੈਂ ਫੋਨ ਕੀਤਾ ਸੀਗਾ ਵੀ ਬੱਚੀ ਆ, ਵੀ ਚੱਲ ਦੇਖ ਲੈਣਾ ਬਿਊਟੀ ਚ ਲਾ ਕੇ, ਕਿਉਂਕਿ ਅਸੀਂ ਤਾਂ ਮਿਲਕਿੰਗ ਦਾ ਹੀ ਕੰਪੀਟੀਸ਼ਨ ਲਾਉਂਦੇ ਆ, ਕਦੇ ਬਿਊਟੀ ਦਾ ਲਾਇਆ ਨਹੀਂ ਹੈਗਾ ਸੀ।
ਅੱਛਾ ਜੀ। ਅੱਛਾ ਜੀ, ਉਹ ਬਾਈ ਬਿਊਟੀ ਦਾ ਲਾਉਂਦਾ ਜ਼ਿਆਦਾ।
ਇੱਕ ਹਾਂਜੀ, ਇੱਕ ਵਾਰੀ ਲਾਇਆ ਸੀਗਾ ਜਦ ਫਸਟ ਆ ਗਈ ਸੀਗੀ ਬਰੀਡ ਦੇ ਵਿੱਚ ਸਾਡੀ, ਕਾਫੀ ਟਾਈਮ ਹੋ ਗਿਆ।
ਅੱਛਾ ਜੀ।
ਹਾਂਜੀ ਹਾਂ,
ਤੇ ਬਾਈ ਨੂੰ ਪਿਆਰੇ ਬਹੁਤ ਹੈ ਜੀ ਆਪਣੇ ਕੰਮ ਨਾਲ, ਜਿੱਦਾਂ ਹਨਾ ਜੀ, ਉਹਨਾਂ ਨੇ ਟੈਟੂ ਵੀ ਜਰਸੀ ਦਾ ਹੀ ਬਣਵਾਇਆ ਵਾ, ਗੱਡੀ ਤੇ ਜਰਸੀ ਦਾ।
ਨਹੀਂ ਹਾਂ ਜਰਸੀ ਨਹੀਂ, ਸ਼ੌਂਕ ਹੈ ਜੀ, ਜਰਸੀ ਦਾ ਸ਼ੌਂਕ ਹੈ ਗੁਰੀ ਨੂੰ। ਦੇਖੋ ਕੰਮ ਕੋਈ ਵੀ ਹੈ ਜੀ, ਸ਼ੌਂਕ ਤੋਂ ਬਿਨਾਂ ਨਹੀਂ ਨਹੀਂ ਹੁੰਦਾ ਹੈਗਾ।
ਬਿਲਕੁਲ ਜੀ, ਸ਼ੌਂਕ ਤੋਂ ਬਿਨਾਂ ਨਹੀਂ ਜੀ ਹੁੰਦਾ। ਹੁਣ ਅੱਗੇ ਦਾ ਕੀ ਪਲਾਨ ਹੈ? ਹੁਣ ਮੇਲੇ ਹਰ ਮੇਲਾ ਲੜੋਗੇ ਜੀ, ਚੈਂਪੀਅਨਸ਼ਿਪ ਵੀ ਲੜੋਗੇ?
ਮੈਂ ਜਦ ਤੋਂ ਪੀ ਡੀ ਐਫ ਏ ਦੇ ਵਿੱਚ ਮੈਂ ਮੈਂਬਰ ਬਣਿਆ ਜੀ, ਵੀ ਮੈਂ ਮੈਂਬਰ ਬਣਨ ਗਿਆ ਸੀਗਾ ਕੰਪੀਟੀਸ਼ਨ ਤੇ ਉੱਥੇ, ਮੈਂ ਬਸ ਉੱਥੋਂ ਇਹੋ ਜਿਹਾ ਉਤਸ਼ਾਹ ਬਣਿਆ ਜੀ ਵੀ ਮੈਂ ਮੇਲਾ ਲਾਉਣੀ ਨਹੀਂ ਹਟਿਆ ਜੀ।
ਹਾਂਜੀ ਹਾਂਜੀ। ਅੱਛਾ ਜੀ, ਠੀਕ ਹੈ, ਬਹੁਤ ਵਧੀਆ ਗੱਲ ਜੀ। ਤੇ ਹੁਣ ਕਿਵੇਂ ਸੋਚ ਰਹੇ ਹੋ ਜੀ, ਜੇ ਕਿਸੇ ਨੇ ਨਵਾਂ ਡੇਅਰੀ ਫਾਰਮ ਕਰਨਾ ਹੋਵੇ, ਕਿਉਂਕਿ ਅੱਜ ਕੱਲ੍ਹ ਕਰੇਜ਼ ਬਹੁਤ ਚੱਲਿਆ ਵਾ ਡੇਅਰੀ ਫਾਰਮਿੰਗ ਦਾ ਜੀ, ਕੋਈ ਵੀ ਆਪਣਾ ਸਹਾਇਕ ਧੰਦਾ ਹੈ ਜੀ, ਇਹ ਸਭ ਤੋਂ ਵੱਡੀ ਗੱਲ, ਕੀ ਸਲਾਹਾਂ ਦਓ ਦਓਗੇ ਜੀ ਨਵੇਂ ਡੇਅਰੀ ਫਾਰਮਰਾਂ ਨੂੰ? ਕਿਉਂਕਿ ਐਕਸਪੀਰੀਅੰਸ ਬੰਦੇ ਦੀ ਸਲਾਹ ਬਹੁਤ ਮੈਟਰ ਕਰਦੀ। ਤੁਹਾਨੂੰ ਇੰਨਾ ਐਕਸਪੀਰੀਅੰਸ ਹੈ ਹਰਪ੍ਰੀਤ ਬਾਈ ਉਹਨਾਂ ਨੂੰ, ਕਿ ਤੁਹਾਡੀ ਕਈ ਗੱਲ ਤੇ ਜੇ ਬੰਦਾ ਅਮਲ ਕਰ ਲਵੇ ਤਾਂ ਉਹ ਕਾਮਯਾਬ ਹੋ ਸਕਦਾ ਹੈ ਜੀ ਮੇਰੇ ਹਿਸਾਬ ਨਾਲ।
ਅਮਲ ਤਾਂ ਕਰਨ ਦਾ ਇੰਜ ਫਾਇਦਾ ਜੀ ਵੀ ਜੇ ਫਾਰਮਰ ਚਾਹੇ ਕੋਈ ਵੱਡਾ ਚਾਹੇ ਛੋਟਾ, ਉਹ ਜੇ ਨਵੇਂ ਫਾਰਮਰ ਨੂੰ ਸੱਚਾਈ ਦੱਸੇ ਆਪਦੇ ਫਾਰਮਰ ਦੀ ਵੀ ਮੈਂ ਕਿਵੇਂ ਚੱਲਿਆ, ਕਿਵੇਂ ਦੀ ਮੇਰੀ ਮੈਨੇਜਮੈਂਟ ਆ, ਕਿਵੇਂ ਫੀਡਿੰਗ ਕਰਨੀ ਆ, ਕਿਵੇਂ ਇਹਨਾਂ ਦਾ ਟੀ ਐਮ ਆਰ ਕਰਨਾ, ਉਹਨੂੰ ਸਮਝਾਵੇ। ਇਹ ਨਾ ਹੋਵੇ ਉਹਨੂੰ ਫਾਰਮ ਦੇ ਵਿੱਚ ਬਿਠਾ ਕੇ ਘੰਟਾ ਉਹ ਆਪਦੇ ਮਕਸਦ ਵਾਸਤੇ ਆਇਆ ਹੋਵੇ, ਉਹਦੀ ਝੋਲੀ ਕੁਛ ਪਾ ਕੇ ਨਾ ਤੋਰੀਏ, ਉਦੋਂ ਬੜਾ ਫਿਰ ਦੁੱਖ ਦੀ ਗੱਲ ਨਹੀਂ ਹੈਗੀ।
ਬਿਲਕੁਲ ਜੀ। ਤੁਹਾਡੇ ਹਿਸਾਬ ਨਾਲ ਕਿਵੇਂ ਕਿਵੇਂ ਮੈਨੇਜ ਕਰਨਾ ਚਾਹੀਦਾ ਗਾਵਾਂ ਨੂੰ ਬਈ ਬੰਦਾ ਕਾਮਯਾਬ ਹੋਵੇ?
ਕਾਮਯਾਬ ਪਹਿਲਾਂ ਤਾਂ ਜੀ ਬੰਦਾ ਮਨ ਬਣਾਵੇ ਵੀ ਮੈਂ ਕੰਮ ਕਰ ਸਕਦਾ, ਸ਼ੌਂਕ ਆ ਜਿਹਨੂੰ। ਇਹ ਨਾ ਹੋਵੇ ਮੇਰੇ ਮੈਂ ਮੈਨੂੰ ਲਪੇਟਦੀਆਂ ਨੇ, ਮੈਂ ਇੱਥੇ ਲਿਬੜਨਾ ਚਾਹੁੰਦਾ ਨਹੀਂ ਚਾਹੁੰਦਾ ਨਹੀਂ, ਮੈਂ ਪਾ ਕੇ ਚੰਗੇ ਕੱਪੜੇ ਬਾਹਰ ਖੜਾ ਰਿਹਾ, ਵੀ ਸਾਰਾ ਕੁਝ ਲੇਬਰੇ ਕਰੇ, ਵੀ ਆਪਦਾ ਖੂਨ ਪਸੀਨਾ ਨਾ ਤੇ ਵਾਰਨਾ ਪੈਣਾ ਤੇ ਫਿਰ ਇਹ ਸਭ ਕੁਝ ਦੇ ਦਿੰਦੀਆਂ ਨੇ। ਕੋਈ ਮਾੜਾ ਧੰਦਾ ਕੋਈ ਵੀ ਮਾੜਾ ਨਹੀਂ ਹੈਗਾ, ਚਾਹੇ ਖੇਤੀ ਦਾ ਕਰ ਲਓ, ਚਾਹੇ ਕਰ ਲਓ ਡੈਰੀ ਦਾ, ਚਾਹੇ ਕੋਈ ਦੁਕਾਨਦਾਰੀ ਕਰ ਲਓ, ਬੈਠਣਾ ਪੈਣਾ।
ਬਿਲਕੁਲ ਜੀ।
ਬੈਠਾਂਗੇ ਤਾਂ ਚਾਰ ਪੈਸੇ ਆਉਣਗੇ, ਨਹੀਂ ਬੈਠਾਂਗੇ ਤਾਂ ਦੁਕਾਨ 'ਚੋਂ ਵੀ ਨਹੀਂ ਆਉਣਾ ਕੁਛ, ਨਾ ਆਉਣਾ ਖੇਤੀਬਾੜੀ 'ਚ, ਜੇ ਗੇੜਾ ਖੇਤ ਆਪਾਂ ਗੇੜਾ ਨਹੀਂ ਮਾਰਾਂਗੇ।
ਬਿਲਕੁਲ ਜੀ।
ਇਹੀ ਕੰਮ ਇਹਨਾਂ ਦਾ। ਇਹ ਨਹੀਂ ਹੈ ਵੀ ਇਹਨਾਂ ਦੀ ਹੁਣ ਵਿੱਚ ਆਉਂਦੇ ਨੇ ਸਾਡੇ ਲਵੇ, ਮਤਲਬ ਚਲੋ ਜਿੰਨੇ ਕੁ ਜੋਗੇ ਆਪਾਂ ਹੈਗੇ ਆ ਸਲਾਹ ਲੈਣ, ਤੇ ਕਹਿੰਦੇ ਵੀ ਇਹ ਤਾਂ ਦੋ ਘੰਟੇ ਸਵੇਰ ਦਾ ਕੰਮ ਆ, ਦੋ ਘੰਟੇ ਸ਼ਾਮ ਦਾ। ਪਰ ਅਸੀਂ ਨਹੀਂ ਕਹਿੰਦੇ ਵੀ ਇਹ ਦੋ ਘੰਟੇ ਸਵੇਰੇ ਸ਼ਾਮ ਦਾ ਕੰਮ ਆ, ਅਸੀਂ ਤਾਂ ਕਹਿੰਦੇ ਵੀ ਚੌਵੀ ਘੰਟੇ ਹੀ ਬੰਦਾ ਕੰਮ ਹੈ ਇਹ।
ਨਹੀਂ ਨਹੀਂ ਜੀ, ਘੰਟੇ ਦਾ ਕੰਮ ਹੈ ਜੀ।
ਸਾਡੀ ਡਿਊਟੀ ਚੌਵੀ ਘੰਟੇ ਆ, ਚਾਹੇ ਕਿਸੇ ਦੀ ਦੋ ਘੰਟੇ ਲਾਉਂਦਾ ਹੋਵੇ ਕੋਈ, ਚਾਹੇ ਕੋਈ ਲਾਉਂਦਾ ਹੋਵੇ ਇੱਥੇ ਬਾਰਾਂ ਘੰਟੇ, ਪਰ ਅਸੀਂ ਚੌਵੀ ਘੰਟੇ ਗਾਂ ਦੇ ਸਿਰਹਾਣੇ ਰਹਿਣਾ।
ਬਿਲਕੁਲ ਜੀ,
ਜਾਨਵਰ ਨਾਲ ਪਿਆਰ ਆ, ਮੋਹ ਹੈ, ਜਿੰਨਾ ਕੁ ਮੋਹ ਕਰਦੇ ਆ ਉਦੋਂ ਦੁੱਗਣਾ ਸਾਡੇ ਹੀ ਕਰਦੇ ਆ।
ਬਿਲਕੁਲ। ਤਾਂ ਹੀ ਜੀ ਜਦੋਂ ਤੁਹਾਡਾ ਇੰਨਾ ਮੋਹ ਹੈ, ਇੰਨੇ ਡੈਡੀਕੇਟਿਡ ਹੋ, ਤਾਂ ਹੀ ਦੋ ਤਿੰਨ ਲੱਖ ਰੁਪਈਆ ਜੀ ਜਿੱਤ ਕੇ ਆਏ ਹੋ।
ਹੁਣ ਕੰਪੀਟੀਸ਼ਨ ਕੰਪੀਟੀਸ਼ਨ ਤੇ ਗਾਵਾਂ ਲੈ ਕੇ ਜਾਂਦੇ ਆ, ਤੇ ਉੱਥੇ ਹੁਣ ਵਿੱਚ ਕਹਿ ਫਾਰਮਰ ਕਹਿੰਦੇ ਵੀ ਜੀ ਨਹੀਂ ਲਾਉਂਦੀਆਂ ਕੰਪੀਟੀਸ਼ਨ ਤੇ ਜਾ ਕੇ ਉੱਥੇ। ਅੱਜ ਤੱਕ ਸਾਡੀਆਂ ਗਾਵਾਂ ਨੇ ਕਦੇ ਉੱਪਰ ਕਰੇ ਨਹੀਂ ਹੈਗਾ PDF ਤੇ, ਐਂ ਛੱਡ ਦਈਦੇ ਨੇ ਉੱਥੇ ਖੁੱਲੀਆਂ ਵੀ ਜਿਵੇਂ ਘਰੇ ਬੈਠਦੀਆਂ ਨੇ ਬਸ।
ਅੱਛਾ ਜੀ।
ਕਿਉਂ ਜਦ ਇਹਨਾਂ ਦੇ ਲਵੇ ਰਹਾਂਗੇ ਨਾ, ਇਹਨਾਂ ਨੂੰ ਉੱਪਰਾ ਲੱਗਣਾ ਨਹੀਂ ਵੀ ਮੇਰਾ ਮਾਲਕ ਖੁਦ ਮੇਰੇ ਨਾਲ ਹੈ, ਵੀ ਮੈਨੂੰ ਕਾਹਦੀ ਟੈਨਸ਼ਨ ਹੈ।
ਉਹ ਕੀ? ਬਿਲਕੁਲ ਜੀ, ਸਹੀ ਗੱਲ ਹੈ ਜੀ।
ਜੇ ਬੱਚੇ ਦੇ ਨਾਲ ਮਾਂ ਪਿਓ ਨਾਲ ਨੇ ਤਾਂ ਉਹਨੂੰ ਟੈਨਸ਼ਨ ਨਹੀਂ, ਉਹ ਫ੍ਰੀ ਆ ਵੀ ਮੇਰਾ ਕੋਈ ਹੈਗਾ।
ਬਿਲਕੁਲ ਜੀ।
ਜੇ ਉੱਪਰੇ ਨਾਲ ਤੋਰਾਂਗੇ ਉਹਨੇ ਪਿੰਡ ਵੱਲ ਦੇਖਣਾ ਵੀ ਮੇਰਾ ਕੋਈ ਹੈ ਨਹੀਂ, ਮੈਂ ਇਸ ਚੀਜ਼ ਤੋਂ ਬਚ ਕੇ ਰਹਾਂ। ਇਹੀ ਕੰਮ ਗਾਂ ਦਾ, ਇਹਦੇ ਵੀ ਬਹੁਤ ਵੱਡਾ ਦਿਮਾਗ ਹੈ, ਜਿਹਨੇ ਸੱਠ ਲੀਟਰ ਦੁੱਧ ਦੇ ਦੇਣਾ ਉਹ ਬਿਨਾਂ ਦਿਮਾਗ ਤੋਂ ਥੋੜ੍ਹੀ ਆ ਜਾਊਗਾ।
ਹਾਂਜੀ, ਬਿਲਕੁਲ ਜੀ,
ਜਿਹਨੂੰ ਦਿਮਾਗ ਹੈ ਤਾਂ ਹੀ ਦਿੰਦੀ ਆ।
ਤਾਂ ਹੀ ਦਿੰਦੀ ਹੈ ਜੀ।
ਬਾਕੀ ਚਲੋ ਕੁਦਰਤ ਦੇ ਮਿਹਰ ਆ ਜੀ, ਚੰਗਾ ਚੱਲੀ ਜਾਂਦਾ ਵਧੀਆ।
ਤੇ ਜੀ ਇੱਕ ਤੁਸੀਂ ਗੱਲ ਕਹੀ ਵੀ ਬਰੀਡ ਆਪਾਂ ਹਰਪ੍ਰੀਤ ਬਾਈ ਤੋਂ ਲੈ ਕੇ ਸ਼ੁਰੂ ਕੀਤੀ ਹੈ ਜੀ, ਤੇ ਬਰੀਡ ਸੁਧਾਰ ਕਿੱਦਾਂ ਕੀਤਾ ਤੁਸੀਂ ਜੀ? ਕਿਹੜੇ ਸੀਮਨ ਯੂਜ਼ ਕੀਤੇ, ਕਿੱਦਾਂ ਦਾ ਲੋਕਾਂ ਨੂੰ ਕਰਨਾ ਚਾਹੀਦਾ?
ਪਹਿਲੀਆਂ ਤਾਂ ਮੈਂ ਲਾਉਂਦਾ ਰਿਹਾ ਜੀ, ਜਦ ਤੋਂ ਮੈਂਬਰ ਬਣਿਆ PDF ਦਾ ਸੀਮਨ, ਉਹਨੇ ਬੜਾ ਸਹਿਯੋਗ ਦਿੱਤਾ ਜੀ, ਕਿਉਂ ਅੱਜ ਵੀ ਚੰਗਾ PDF ਸੀਮਨ ਲੈ ਕੇ ਆਉਂਦੀ ਹੈ ਜੀ, ਕੱਲ੍ਹ ਵੀ ਚੰਗਾ ਤੀ ਜੀ।
ਅੱਛਾ ਜੀ। ਹਾਂਜੀ ਹਾਂਜੀ।
ਫਿਰ ਕੁਛ ਲਾਈਨ ਚੇਂਜ ਕਰਨੀਆਂ ਪੈ ਜਾਂਦੀਆਂ ਨੇ ਜੀ। ਫਿਰ ਉਸ ਤੋਂ ਬਾਅਦ ਅਸੀਂ ਕੀਤੀ ਏ ਬੀ ਐਸ ਨੂੰ ਜੀ, ਜਿਵੇਂ ਇਸ ਵਾਰ ਆਈਆਂ ਨੇ ਫਸਟ ਵੀ ਆਈ ਆ, ਸੈਕਿੰਡ ਵੀ ਆਈ ਆ, ਤੇ ਏ ਬੀ ਐਸ ਦੀਆਂ ਨੇ ਰਮਾਡਾ ਤੇ ਸਟੈਕਰ, ਵੱਡੀ ਵੀ ਸਟੈਕਰ ਦੀ ਤੀ, ਉਹ ਦੋ ਬੱਚੀਆਂ ਦੋਂਦੀਆਂ ਤੀਆਂ, ਉਹ ਰਮਾਡਾ ਦੀਆਂ ਸੀਗੀਆਂ।
ਏ ਬੀ ਐਫ। ਤੇ ਕਿਵੇਂ ਏ ਬੀ ਐਫ ਦਾ ਜਿੱਦਾਂ ਕਈ ਇਸ ਗੱਲ ਤੋਂ ਵੀ ਗੁਰੇਜ਼ ਕਰਦੇ ਜੀ ਵੀ ਵਰਲਡ ਵਾਈਡ ਦਾ ਸੀਮਨ ਲਾਵਾਂਗੇ ਜੀ ਆਪਾਂ, ਏ ਬੀ ਐਫ ਦਾ ਥੋੜ੍ਹਾ ਸਸਤਾ ਵੀ ਹੈਗਾ, ਕੀ ਉਹ ਸਸਤਾ ਸੀਮਨ ਸਾਡੇ ਲਈ ਉੱਦਾਂ ਵੀ ਪ੍ਰੋਫਿਟੇਬਲ ਹੈ ਕਿ ਨਹੀਂ ਹੈ?
ਇਹ ਪ੍ਰੋਫਿਟੇਬਲ ਹੈਗਾ, ਦੇਖੋ ਵਰਲਡ ਵਾਈਡ ਵੀ ਚੰਗਾ ਸੀਮਨ ਦਿੰਦੀ ਆ, ਕੋਈ ਚੱਕਰ ਨਹੀਂ। ਬਾਕੀ ਉਹ ਕੋਸਟਲੀ ਤਾਂ ਆਇਆ ਜੀ, ਹੁਣ ਫਾਰਮਰ ਲਾਈ ਜਾਂਦੇ ਨੇ ਜੀ, ਉਹ ਹੁਣ ਅਗਲੇ ਦੇ ਫਾਰਮ ਦੇ ਹਿਸਾਬ ਨਾਲ ਕਿਵੇਂ ਲਾਉਂਦਾ ਜੀ।
ਥੋੜ੍ਹਾ ਜਿਹਾ ਕੋਸਟਲੀ ਹੈ ਨਾ ਜੀ, ਜਿੱਦਾਂ ਨਵਾਂ ਫਾਰਮ ਹੈ। ਹਾਂਜੀ।
ਅਸੀਂ ਵੀ ਲਾਉਂਦੇ, ਅਸੀਂ ਵੀ ਲਾਇਆ, ਇਹ ਤਾਂ ਵੀ ਅਸੀਂ ਲਾਇਆ ਨਹੀਂ, ਅਸੀਂ ਵੀ ਲਾਇਆ। ਕੁਛ ਸਾਨੂੰ ਪਹਿਲਾਂ ਤੁਹਾਨੂੰ ਮੈਂ ਦੱਸਿਆ ਵੀ ਲਾਈਨ ਚੇਂਜ ਕਰਨੀ ਪੈ ਜਾਂਦੀ ਆ, ਤੇ ਸਾਨੂੰ ਇਹਨਾਂ ਕਿਤੇ ਵੀ ਇਨਬਰੀਡ ਨਾ ਕਿਤੇ ਚੱਕਰ 'ਚ ਨਾ ਫਸ ਜੀ। ਸਭ ਨਾਲੋਂ ਵੱਡੀ ਸਮੱਸਿਆ ਸਾਨੂੰ ਇਨਬਰੀਡ ਦੀ ਆ, ਵੀ ਫਾਰਮ ਦੇ ਵਿੱਚ ਕਿਤੇ ਇੱਕੋ ਹੀ ਸਾਹ ਨਾ ਕਿਤੇ ਦੋ ਚਾਰ ਵਾਰ ਸਾਡੇ ਫਾਰਮ 'ਚ ਘੁੰਮਣਾ ਜਾਵੇ, ਉਹ ਤੋਂ ਅਸੀਂ ਪਰਹੇਜ਼ ਕਰਨਾ।
ਅੱਛਾ ਜੀ। ਵੀ ਜਿੱਦਾਂ ਇਹ ਗਾਈ ਮੰਨ ਲਓ ਇੱਕ ਗਾਈ ਹੈ, ਇਹਦੇ ਆਪਾਂ ਏ ਬੀ ਐਫ ਸਟ੍ਰਾਈਕਰ ਦਾ ਸੀਮਨ ਲਵਾਤਾ, ਗਾਹਾਂ ਇਹਦੀ ਬੱਚੀ ਦੇ ਹੋਰ ਲਵਾਉਣਾ, ਸਟ੍ਰਾਈਕਰ ਨਹੀਂ ਲਵਾਉਣਾ।
ਹਾਂਜੀ ਹਾਂ, ਨਾ ਸਟੈਕਰ ਨਹੀਂ ਲਾਉਣਾ, ਸਟੈਕਰ ਲੱਗ ਹੀ ਨਹੀਂ ਸਕਦਾ ਜੀ।
ਲੱਗ ਵੀ ਨਹੀਂ ਸਕਦਾ। ਹਾਂਜੀ
ਹਾਂ, ਜੇ ਆਪਾਂ ਰਮਾਡਾ ਦੀਆਂ ਬੱਚੀਆਂ ਆਪਣੇ ਪੈਦਾ ਕੀਤੀਆਂ ਨੇ ਤੇ ਉਹਨਾਂ ਦੇ ਆਪਾਂ ਐਤਕੀ ਸਪਾਈਕ ਲਾਇਆ ਜੀ, ਠੀਕ ਹੈ ਜੀ, ਇਸ ਵਾਰ।
ਹਾਂਜੀ ਹਾਂਜੀ। ਅੱਛਾ ਜੀ।
ਤੇ ਹੋਰ ਵੀ ਇੱਕ ਦੋ ਸੀਮਨ ਉਹਨਾਂ ਦੇ ਸ਼ਾਇਦ ਆਉਣੇ ਸੀਗੇ ਨਵੇਂ, ਉਹ ਐਤਕੀ ਆ ਨਹੀਂ ਸਕੇ। ਤੇ ਆਲ ਸਟਾਰ ਤਾਂ ਇਹਦਾ ਸੀਗਾ ਜੀ ਵਰਲਡ ਵਾਈਡ ਦਾ ਸੀ, ਨਹੀਂ ਆਲ ਸਟਾਰ ਵਰਲਡ ਵਾਈਡ ਦਾ ਸੀ, ਚੰਗਾ ਰਿਹਾ ਜੀ, ਉਹ ਵੀ ਚੰਗਾ ਰਿਹਾ।
ਹੌਟ ਸਟਾਰ ਦਾ ਕੀ ਰਿਜ਼ਲਟ ਹੈ ਜੀ? ਇਹਦਾ ਵੀ ਏ ਬੀ ਐਫ ਦਾ ਵੀ ਹੈਗਾ ਸ਼ਾਇਦ। ਅੱਛਾ ਜੀ।
ਤੇ ਇਹ ਵੀ ਇਸ ਦੇ ਜਾਣੀ ਕਿ ਇਹ ਆ, ਜਿਵੇਂ ਹੁਣ ਐਤਕੀ ਰਮਾਡਾ ਲਾਤਾ ਅਸੀਂ, ਇਹਨਾਂ ਦੇ ਸਪਾਈਕ ਅੱਗੇ ਚੇਂਜ ਕਰਤਾ, ਠੀਕ ਹੈ ਜੀ। ਸਾਨੂੰ ਚਾਹੇ ਜੇ ਸਪਾਈਕ ਦੀਆਂ ਬੱਚੀਆਂ ਆ ਗਈਆਂ, ਉਹਨਾਂ ਨੂੰ ਕੱਲ੍ਹ ਨੂੰ ਕੋਈ ਹੋਰ ਸਾਨੂੰ ਬੁੱਲ ਦੇਣਗੇ ਤਾਂ ਸਾਨੂੰ ਕੋਈ ਟੈਨਸ਼ਨ ਨਹੀਂ ਹੈ ਵੀ ਸਾਡਾ ਫਾਰਮ ਇਨਬਰੀਡ 'ਚ, ਉਹ ਉਹਨਾਂ ਨੇ ਦੇਖਣੀ, ਉਹਨਾਂ ਦੀ ਟੈਨਸ਼ਨ ਹੈ ਇਹ ਵੀ ਇਸ ਦੀ।
ਇਹ ਗੱਲਾਂ ਧਿਆਨ 'ਚ ਰੱਖਣੀਆਂ ਪੈਂਦੀਆਂ, ਜੇ ਤੁਹਾਡੇ ਕੋਲ ਰਿਕਾਰਡ ਹੈ ਤਾਂ ਹੀ ਰੱਖੋਗੇ ਜੀ।
ਅਸੀਂ ਉਹਨਾਂ ਨੂੰ ਹਾਂ ਰਿਕਾਰਡ ਅਸੀਂ ਦੱਸਣਾ ਵੀ ਸਾਡੇ ਕੋਲ ਐਤਕੀ ਸਪਾਈਕ ਦੇ ਸਾਡੇ ਕੋਲ ਵੀਹ ਬੱਚੀਆਂ ਨੇ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਉਹਨਾਂ ਨੇ ਕਹਿਣਾ ਵੀ ਤੁਹਾਡੇ ਹੁਣ ਆਹ ਲੱਗਣਾ, ਉਹਨਾਂ ਦਾ ਸੀਮਨ ਲਿਆ ਕੇ ਉਹ ਸੀਮਨ ਨਾ ਹੋਵੇ ਜਿਹੜੀ ਬੱਚੀ ਹੋਵੇ ਉਸੇ ਸੀਮਨ ਦੀ, ਲੈਣ ਫਰਕ ਹੋਵੇ ਜੇ ਸੀਮਨ ਦੀ ਤਾਂ ਉਹ ਜਾਂ ਜਿਹਦੇ ਮਰਜ਼ੀ ਲਾ ਦਿਓ, ਤੁਹਾਡੀ ਇਨਬਰੀਡ ਨਹੀਂ ਹੁੰਦਾ ਫਾਰਮ। ਇਹ ਵੀ ਇਸ ਦੇ ਵਿੱਚ ਬਹੁਤ ਵੱਡੀ ਖਾਸੀਅਤ ਆ ਫਾਰਮ ਵਾਸਤੇ, ਬਹੁਤ ਚੰਗੀ ਕੰਪਨੀ ਆ ਇਹ ਵੀ, ਇਸ ਕੋਈ ਮਾੜੀ ਨਹੀਂ ਹੈਗੀ, ਬਹੁਤ ਚੰਗੀ।
ਠੀਕ ਹੈ। ਤੇ ਜਿੱਦਾਂ ਗਾਈ ਦਾ ਦੁੱਧ ਤੀਹ ਲੀਟਰ ਹੈ ਜੀ, ਕੀ ਉਹਦੇ ਏ ਵੀ ਐਫ ਦਾ ਸੀਮਨ ਲਾਤਾ, ਚਲੋ ਗਾਈ ਹੈਗੀ ਕਿਸੇ ਹੋਰ ਸੀਮਨ ਦੀ ਹੈ ਜੀ, ਉਹਦੇ ਥੱਲੇ ਤੀਹ ਲੀਟਰ ਦੁੱਧ ਦੇ ਰਹੀ ਹੈ। ਐਵਰੇਜ ਫਾਰਮ ਮੇਰੇ ਫਾਰਮ ਤੇ ਤੀਹ ਪੈਂਤੀ ਵਾਲੀਆਂ ਹੀ ਹੈ ਜੀ, ਬੜਾ ਵੱਡਾ ਨਹੀਂ, ਮੈਨੂੰ ਸਾਲ ਦੋ ਸਾਲ ਹੀ ਹੋਏ ਜੀ ਕਰਦੇ ਨੂੰ। ਤੇ ਮੈਂ ਆਪਣੀ ਐਗਜ਼ਾਮਪਲ ਲੈ ਕੇ ਚੱਲਦਾ ਜੀ ਕਿ ਜੇ ਮੈਂ ਅੱਗੇ ਲਈ ਵਧਾਉਣਾ, ਮੈਂ ਤੀਹ ਲੀਟਰ ਵਾਲੀ ਦੇ ਸੀਮਨ ਲਾਊਂਗਾ ਵਧੀਆ, ਉਹਦੀ ਵਧੀਆ ਦੇਖਭਾਲ ਕਰੂੰਗਾ, ਮੇਰੇ ਕੋਲ ਉਹਦੀ ਬੱਚੀ ਪਹਿਲੇ ਸੂਏ ਦਊਂਗੀ ਪੈਂਤੀ ਚਾਲੀ ਲੀਟਰ ਕਿ ਨਹੀਂ?
ਦੇਖੋ ਇਹ ਹੈ ਤੁਹਾਡੇ ਫਾਰਮ, ਜੇ ਉਹ ਗਾਂ ਦੀ ਪਿਛੋਕੜ ਚੰਗਾ, ਉਹਦੇ ਵਿੱਚ ਜੱਦੀ ਗੁਣ ਚੰਗੇ ਨੇ, ਫਿਰ ਉਹਦੀ ਬੱਚੀ ਪੈਂਤੀ ਕਿਲੋ ਕੱਢ ਸਕਦੀ ਹੈ। ਨਾਰਮਲ ਬੱਚੀ ਦਾ ਦੁੱਧ ਤਾਂ ਤੀਹ ਲੀਟਰ ਵੀ ਬਹੁਤ ਆ ਅੱਜ ਦੇ ਟਾਈਮ ਦੇ ਵਿੱਚ, ਜੇ ਲੋਕਲ ਵੀ ਚੋਣਾ ਆਪਣੇ ਆਮ ਆਮ ਦੀ ਆਮ ਗੱਲ ਕਰੀਏ, ਠੀਕ ਹੈ ਜੀ।
ਅੱਛਾ ਜੀ।
ਬਾਕੀ ਤਾਂ ਹੁਣ ਬਰੀਡ ਤਾਂ ਹੁਣ ਸਾਰੇ ਤੁਹਾਨੂੰ ਪਤਾ ਹੀ ਆ, ਅੱਪ ਹੋਈ ਪਈ ਆ ਵੀ ਪੰਜਾਹ ਲੀਟਰ ਦੇ ਦੁੱਧ ਦੀਆਂ ਬਾਗੀਆਂ ਜੀ, ਠੀਕ ਹੈ ਜੀ।
ਬਹੁਤ ਜੀ। ਹਾਂਜੀ ਹਾਂਜੀ।
ਨੈਚੁਰਲ ਦੁੱਧ ਨਿਕਲਦਾ ਪੀ ਡੀ ਐਫ ਏ ਤੇ, ਕੋਈ ਉੱਥੇ ਇੱਕ ਨਵੇਂ ਇੱਕ ਮੰਨ ਲਓ ਇੱਕ ਮਿੰਟ ਦੀ ਵੀ ਕੋਈ ਉਨੀ ਨਿੱਕੀ ਨਹੀਂ ਬੰਦਾ ਕਰ ਸਕਦਾ, ਕੈਮਰੇ ਲੱਗੇ ਪਏ ਨੇ, ਪਾਰਦਰਸ਼ੀ ਕੰਪੀਟੀਸ਼ਨ ਹੁੰਦਾ,
ਬਿਲਕੁਲ ਜੀ। ਪੰਜਾਬ ਨੇ ਬਹੁਤ ਕੁਝ ਦਿੱਤਾ ਜੀ ਡੇਅਰੀ ਫਾਰਮਿੰਗ ਦੀ ਲਾਈਨ 'ਚ ਦੇਸ਼ ਨੂੰ ਪੂਰੇ ਨੂੰ।
ਬਹੁਤ ਜ਼ਿਆਦਾ ਦਿੱਤਾ ਜੀ।
ਪੀ ਡੀ ਐਫ ਏ ਦਾ ਬਹੁਤ ਸਹਿਯੋਗ ਹੈ ਜੀ। ਹੁਣ ਸਰਕਾਰਾਂ ਦਾ ਕੁਛ ਵੈਸੇ ਇੰਟਰਸਟ ਦਿਖਾਈ ਨਹੀਂ ਰਹੀਆਂ ਪੀਡੀ ਡੇਅਰੀ ਫਾਰਮਿੰਗ ਵੱਲ ਨੂੰ ਜੀ।
ਆਪਾਂ ਤਾਂ ਜਾਣੀ ਕਿ ਸਹਿਯੋਗ ਤਾਂ ਜੀ ਪੀ ਡੀ ਐਫ ਏ ਦੇ ਨਾਲ ਹੈ ਆਪਣਾ ਤਾਂ ਜੀ, ਜਿੰਨਾ ਤੱਕ ਸਾਹ ਚੱਲਦੇ ਨੇ ਤਾਂ ਪੀ ਡੀ ਐਫ ਏ ਦਾ ਮੇਲਾ ਲਾਉਣਾ ਹੀ ਲਾਉਣਾ।
ਤੇ ਜਿੱਦਾਂ ਆਪਾਂ ਦੇਖ ਲਈਏ ਜੀ, ਬੰਗਲੌਰੂ 'ਚ ਕੰਪੀਟੀਸ਼ਨ ਹੁੰਦਾ, ਕਿਤੇ ਰਾਜਸਥਾਨ 'ਚ ਹੁੰਦਾ, ਗਾਈਆਂ ਪੰਜਾਬ ਵਾਲੀਆਂ ਹੀ ਜਿੱਤਦੀਆਂ ਹੈ ਜੀ, ਜਿਹੜੀਆਂ ਉਰੇ ਤੋਂ ਲੈ ਕੇ ਗਏ ਵੇ।
ਬੰਗਲੌਰ ਹੁਣ ਉਹ ਸਾਡਾ ਵੀਰ ਆ ਮੇਜਰ ਫਿਰੋਜ਼ਪੁਰ ਤੋਂ ਜੀ, ਤੇ ਉਹਨਾਂ ਦੀਆਂ ਦੋ ਗਾਵਾਂ ਉਹਨਾਂ ਨੇ ਸੇਲ ਕੀਤੀਆਂ ਸੀਗੀਆਂ ਬਲੌ ਬੰਗਲੌਰ, ਤੇ ਮਤਲਬ ਇੱਕ ਨੇ ਛਪੰਜਾ ਲੀਟਰ ਕੱਢਿਆ ਜੀ, ਇੱਕ ਨੇ ਥੋੜ੍ਹਾ ਜਿਹਾ ਉਦੋਂ ਥੱਲੇ ਕੱਢਿਆ, ਤੇ ਉਹ ਫਸਟ ਆਈਆਂ ਨੇ ਉੱਥੇ ਉਹਨਾਂ ਦੀਆਂ।
ਹਾਂਜੀ ਹਾਂਜੀ।
ਜਿਹੜਾ ਛਪੰਜਾ ਲੀਟਰ ਬੰਗਲੌਰ ਕੱਢ ਗਈ, ਇੱਕ ਟੈਂਪਰੇਚਰ ਨਹੀਂ ਮੇਨਟੇਨ ਕਰਦਾ, ਇੱਕ ਸਾਈਲੇਜ ਦਾ ਬਹੁਤ ਉੱਥੇ ਥੋੜ੍ਹਾ ਜਿਹਾ ਔਖਾ, ਠੀਕ ਹੈ ਜੀ।
ਪੰ ਹਾਂਜੀ। ਅੱਛਾ ਜੀ।
ਇੱਕ ਉਹਨਾਂ ਦਾ ਆਪਣੇ ਨਾਲ ਮੈਨੇਜਮੈਂਟ ਦਾ ਫਰਕ ਬਹੁਤ ਜ਼ਿਆਦਾ ਆ, ਫੇਰ ਵੀ ਗਾਂ ਉੱਥੇ ਛਪੰਜਾ ਲੀਟਰ ਕੱਢ ਗਈ, ਬਹੁਤ ਵੱਡੀ ਗੱਲ ਹੈ ਜੀ।
ਫਰਕ ਉਰੇ
ਇੰਨੀ ਇੰਨੇ ਸਫ਼ਰ ਤੇ ਜਾ ਕੇ ਪੰਜਾਹ ਕਿਲੋ ਦੁੱਧ ਕੱਢ ਗਈ।
ਉਰੇ ਸੱਤਰ ਕੱਢ ਦੇਣਾ ਸੀ ਉਹਨੇ ਜੇ ਪੰਜਾਬ 'ਚ ਰਹਿੰਦੀ।
ਹਾਂ ਆਰਾਮ ਨਾਲ ਕੱਢਦਾ ਜੀ। ਕੁਛ
ਪੰਜਾਬ ਦੀ ਬਹੁਤ ਵੱਡੀ ਦੇਣ ਹੈ ਨਾ ਜੀ ਪੂਰੇ ਦੇਸ਼ ਨੂੰ ਡੇਅਰੀ ਫਾਰਮਿੰਗ।
ਦੇਣ ਤਾਂ ਮੈਂ ਪੀ ਡੀ ਐਫ ਏ ਦੀ ਮੰਨਦਾ ਜੀ।
ਅੱਛਾ ਜੀ।
ਫਾਰਮਰ ਨੇ ਚਲੋ ਮਿਹਨਤ ਕੀਤੀ ਆ, ਅੱਗੇ ਆਪਦੇ ਜਾਨਵਰ ਸਾਂਭੇ ਨੇ, ਤੇ ਪਰ ਜੇ ਸੀਮਨ ਬਾਹਰੋਂ ਆਇਆ ਤਾਂ ਇੱਥੇ ਤੱਕ ਪਹੁੰਚੇ ਜੀ।
ਹਾਂਜੀ।
ਪਰ ਜਿਹੜੇ ਹੁਣ ਸੀਮਨ ਆਉਂਦੇ ਨੇ ਉਹਨਾਂ ਦਾ ਫੈਟ ਬਹੁਤ ਜ਼ਿਆਦਾ ਹੈ ਜੀ, ਦੁੱਧ ਤਾਂ ਹੈਗਾ ਹੀ ਹੈਗਾ, ਅੱਗੇ ਫੈਟ ਦੇ ਵਿੱਚ ਬਹੁਤ ਲਾਭ ਵਾਲਾ ਕੰਮ ਹੈ।
ਕੋਈ ਜਰਸੀ ਤੇ ਐਚ ਐਫ ਦਾ ਹੀ ਕੰਮ ਕਰਦੇ ਹੋ, ਕੋਈ ਹੋਰ ਬਰੀਡ ਗਰਲੈਂਡੋ ਵਗੈਰਾ ਜਿੱਦਾਂ ਬਹੁਤ ਪ੍ਰਚਲਿਤ ਹੋਈ ਵੀ?
ਨਹੀਂ ਨਾ ਜੀ ਨਾ, ਜਰਸੀ ਤੇ ਐਚ ਐਫ ਦੇ ਹੀ ਆਪਾਂ ਸ਼ੌਂਕੀ ਹੈ ਜੀ।
ਅੱਛਾ ਜੀ। ਤੇ ਦੁੱਧ ਦੁੱਧ ਕਿੰਨਾ ਹੋ ਜਾਂਦਾ ਆਪਣੇ ਕੋਲ ਜੀ?
ਇਸ ਟਾਈਮ ਜੀ ਆਪਣੇ ਲਵੇ ਸਾਢੇ ਕੁ ਤੇਰਾਂ ਸੌ ਲੀਟਰ ਦੁੱਧ ਆ ਜਿਹੜਾ ਅਮੁੱਲ ਨੂੰ ਜਾਂਦਾ ਜੀ।
ਅੱਛਾ ਜੀ। ਅਮੂਲ ਨੂੰ ਜਾਂਦਾ, ਵੇਰਕਾ ਨਹੀਂ?
ਹਾਂ ਅਮੁੱਲ ਨਾ ਨਹੀਂ, ਵੇਰਕੇ ਨੂੰ ਪਹਿਲਾਂ ਪਾਇਆ ਜੀ, ਬਹੁਤ ਟਾਈਮ ਪਾਇਆ, ਚਲੋ ਫਿਰ ਅਮੁੱਲ ਆ ਗਈ ਸੀਗੀ ਨਵੀਂ ਕੰਪਨੀ ਦੀ ਕੁਛ, ਚਲੋ ਇਹਦਾ ਵੀ ਫਰਜ਼ ਬਣਦਾ ਆਪਣਾ।
ਬਿਲਕੁਲ ਜੀ। ਤੇ ਹੁਣ ਮੈਂ ਸਵਾਲ ਕਰੂੰਗਾ ਜੀ ਤੁਹਾਨੂੰ ਕਿ ਅਮੁੱਲ ਬੈਟਰ ਹੈ ਕਿ ਵੇਰਕਾ?
ਬੈਟਰ ਸਾਰੀਆਂ ਹੀ ਨੇ, ਪਰ ਜਿਹੜੀ ਦੇਖੋ ਜਿਹੜੀ ਸਾਡੀ ਜੇਬ 'ਚ ਪੈਸੇ ਪਾਊਗੀ ਆਪਾਂ ਤੋਂ ਉਹ ਚੰਗੀ ਹੈ।
ਤੇ ਹੁਣ ਇੱਕ ਤੇ ਜਿੱਦਾਂ ਹੁਣ ਕਈ ਵੀਡੀਓ ਕਰਦੇ ਆ ਜੀ, ਆਪਾਂ ਪਾਉਂਦੇ ਆ ਵੀ ਜੀ ਲਾਈਵ ਹੋ ਕੇ ਵੀ ਵੇਰਕਾ ਨੂੰ ਬਚਾਓ, ਵੇਰਕਾ ਪਿੱਟਦੀ ਜਾ ਰਹੀ ਹੈ, ਕੀ ਵੇਰਕਾ ਦੀਆਂ?
ਦੇਖੋ ਸਾ ਪਰ ਸਾਡਾ ਵੇਰਕਾ ਸਾ ਪੰਜਾਬ ਦੀ ਆ, ਠੀਕ ਹੈ, ਬਚਾਉਣਾ ਫਰਜ਼ ਹੈ।
ਹਾਂਜੀ ਹਾਂਜੀ,
ਪਰ ਜਿਹੜੇ ਮੁੱਢਲੇ ਅਫਸਰ ਨੇ ਨਾ, ਅਸੀਂ ਬਹੁਤ ਟਾਈਮ ਲੰਬਾ ਦੁੱਧ ਪਾਇਆ ਮੈਂ ਵੇਰਕੇ ਨੂੰ, ਪਟਿਆਲੇ ਪਟਿਆਲੇ ਨੂੰ ਵੀ ਪਾਇਆ, ਲੁਧਿਆਣੇ ਨੂੰ ਵੀ ਪਾਇਆ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ।
ਲੁਧਿਆਣੇ ਨੂੰ ਬਹੁਤ ਥੋੜ੍ਹਾ ਟਾਈਮ ਪਾਇਆ, ਪਰ ਜਿੰਨਾ ਜਿਹਾ ਟਾਈਮ ਮੈਂ ਲੁਧਿਆਣੇ ਪਲਾਟ ਨੂੰ ਦੁੱਧ ਪਾਇਆ ਤਾਂ ਮੈਂ ਚੰਗਾ ਹੀ ਰਿਹਾ, ਠੀਕ ਹੈ ਜੀ।
ਅੱਛਾ ਜੀ,
ਕੁਛ ਜਿਹੜੇ ਜ਼ਿਲ੍ਹਿਆਂ ਦੇ ਜਿਹੜੇ ਆਪਣੇ ਆਪਣੇ ਪਟਿਆਲੇ ਜ਼ਿਲ੍ਹੇ ਦਾ ਸਾਡਾ ਪਲਾਟ ਆ ਗਿਆ ਵੇਰਕਾ, ਇਹ ਬੜਾ ਮੰਦੇ 'ਚ ਚੱਲਦਾ ਰਿਹਾ ਸਾਡੇ ਟਾਈਮ ਨਾਲ। ਅੱਜ ਦਾ ਤਾਂ ਇਹਦੇ ਬਾਰੇ ਆਪਾਂ ਨੂੰ ਪਤਾ ਨਹੀਂ ਹੈਗਾ, ਪਰ ਉਹ ਟਾਈਮ ਸਾਡੇ ਨਾਲ ਹੀ ਬਹੁਤ ਜਾਣੀ ਕਿ ਮੰਦੇ 'ਚ ਚੱਲਿਆ ਸਾਡੇ।
ਅੱਛਾ। ਹੁਣ ਸਾਰਾ ਦੁੱਧ ਅਮੁੱਲ ਨੂੰ ਜਾਂਦਾ, ਬੀ ਐਮ ਸੀ ਆਪਣੀ ਹੈ ਕਿ?
ਹੁਣ ਸਾਰਾ ਦੁੱਧ ਮੁੱਲ ਨੂੰ ਜਾਂਦਾ ਜੀ। ਹਾਂ, ਬੀ ਐਮ ਸੀ।
ਠੀਕ ਹੈ ਜੀ। ਤੇ ਹੁਣ ਭਾਜੀ ਕੋਈ ਲਾਈਫ ਲੈਸਨ, ਜ਼ਿੰਦਗੀ ਜੀਣ ਦਾ ਤਰੀਕਾ ਕੋਈ ਦੱਸ ਦਿਓ ਲੋਕਾਂ ਨੂੰ ਕਿ ਕਿਵੇਂ ਸਟਰਗਲਾਂ ਚੋਂ ਲੰਘੇ ਹੋ ਤੁਸੀਂ ਨੌ ਤੋਂ ਲੈ ਕੇ।
ਮੇਰੇ ਸਟਾਰਲਿੰਗ ਤਾਂ ਵੀ ਮੈਂ ਜੇ ਆਪਦਾ ਆਪਾਂ ਦੇ ਦੱਸੇ ਤਾਂ ਆਪਣੇ ਤਾਂ ਬਹੁਤ ਲੰਘੇ, ਔਖਾ ਆਪਣਾ ਲੰਘੇ ਨੇ ਇਹ ਟਾਈਮ ਦੇ ਵਿੱਚ। ਤੇ ਮੰਨ ਲਓ ਦੋ ਹਜ਼ਾਰ ਸੋਲਾਂ ਦੇ ਵਿੱਚ ਐਫ ਐਮ ਡੀ ਨਾਲ ਵੀ ਬਹੁਤ ਘਿਰ ਗਏ ਸੀਗੇ ਅਸੀਂ, ਤਕਰੀਬਨ ਪੈਂਤੀ ਗਾਵਾਂ ਐਕਸਪਾਇਰ ਹੋ ਗਈਆਂ ਸੀਗੀਆਂ।
ਪੈਂਤੀ ਗਾਵਾਂ ਮਰੀਆਂ ਜੀ,
ਹਾਂ, ਪੈਂਤੀ ਗਾਵਾਂ ਐਕਸਪਾਇਰ ਹੋ ਗਈਆਂ ਸੀ ਦੋ ਹਜ਼ਾਰ ਸੋਲਾਂ ਦੇ ਵਿੱਚ। ਹੁਣ ਤਾਂ ਤਕਰੀਬਨ ਲੈ ਜਾਂਦੇ ਆਪਾਂ ਢਾਈ ਢਾਈ ਸੌ ਤਿੰਨ ਸੌ ਗਾਂ ਕਰ ਜਾਂਦੇ ਜੇ ਆਪਾਂ ਤਿਆਰ।
ਪਰ ਹਾਰ ਨਹੀਂ ਮੰਨੀ ਜੀ।
ਹਾਰ ਨਹੀਂ ਮੰਨੀ ਹੈਗੀ। ਪਰਿਵਾਰ ਤਾਂ ਪਿੱਛੇ ਹਟ ਗਿਆ, ਚਲੋ ਸਾਥ ਬਥੇਰਾ ਰਿਹਾ ਪਰਿਵਾਰ ਦਾ, ਪਰ ਉਹ ਥੋੜ੍ਹਾ ਫਿਰ ਡਰ ਗਏ ਸੀਗੇ ਵੀ ਤੂੰ ਵੀ ਹੁਣ ਰਹਿਣ ਦੇ, ਤੇ ਪਰ ਨਹੀਂ, ਪਰ ਫਿਰ ਸਪੋਰਟ ਬਹੁਤ ਸੀ ਗੱਲ ਓਂਕਾਰ ਡੇਅਰੀ ਫਾਰਮ, ਉਹਨਾਂ ਨੇ ਬੜਾ ਸਾਥ ਦਿੱਤਾ ਬੜੀ।
ਅੱਛਾ ਜੀ,
ਫਿਰ ਦੋ ਹਜ਼ਾਰ ਸੋਲਾਂ ਦੇ ਬਾਅਦ ਫਿਰ ਮੈਂ ਬਹੁਤ ਗਾਵਾਂ ਉੱਥੋਂ ਲੈ ਕੇ ਆਇਆ, ਤੇ ਉੱਥੇ ਹਰਪ੍ਰੀਤ ਵੀਰ ਨੇ ਵੀ ਬਾਅਦ ਚ ਫਿਰ ਵੀ ਦਿੱਤੀਆਂ ਮੈਨੂੰ ਗਾਵਾਂ।
ਠੀਕ ਹੈ,
ਤੇ ਉੱਥੇ ਜਸਵੰਤ ਸਿੰਘ ਆ ਸਾਡੇ ਵੀਰ ਫੌਜੀ ਆ, ਉਹ ਅਮਰੀਕਾ ਚਲੇ ਗਏ ਸਾਰਾ ਪਰਿਵਾਰ, ਤੇ ਉਹਨਾਂ ਨੇ ਬੜੇ ਮੈਨੂੰ ਜਾਨਵਰ ਦਿੱਤੇ, ਤੇ ਜਾਣੀ ਕਿ ਬ੍ਰਾਂਡ ਦੀ ਕੰਮ ਫੇਰ ਵੀ ਬ੍ਰਾਂਡ ਤਿਆਰ ਕੀਤਾ ਦੁਬਾਰੇ।
ਠੀਕ ਹੈ ਜੀ,
ਹਰ ਮੰਨ ਲਓ ਇੰਨੀ ਘਾਟਾ ਪੈਣ ਦੇ ਬਾਵਜੂਦ ਵੀ, ਜਾਣੀ ਕਿ ਇਹ ਨਹੀਂ ਹੈ ਵੀ ਆਪਾਂ ਜੇ ਅਸੀਂ ਉਹ ਹੇਠੋਂ ਤੁਰੀਏ ਨਾ ਬਰੀਡ ਤੋਂ ਅੱਜ ਦੇ ਟਾਈਮ ਦੇ, ਅੱਜ ਦਾ ਟਾਈਮ ਤਾਂ ਮੰਨ ਲਓ ਬਹੁਤ ਵਧੀਆ ਨਵਾਂ ਫਾਰਮ ਤਿਆਰ ਕਰਨ ਖਾਤਰ ਜੇ ਬੰਦੇ ਲਵੇ ਵਧੀਆ ਮੈਨੇਜਮੈਂਟ ਆ, ਚੰਗਾ ਪੈਸਾ ਕੋਲ ਆ ਨਾ, ਕਿਉਂਕਿ ਬਰੀਡ ਬਹੁਤ ਤਿਆਰ ਹੋ ਗਈ।
ਬਿਲਕੁਲ ਜੀ,
ਕਿੱਥੇ ਤਾਂ ਬਹੁਤ ਥੋੜ੍ਹੇ ਦੁੱਧ ਤੋਂ ਬਰੀਡ ਤਿਆਰ ਕੀਤੀ ਆ, ਕਿੱਥੇ ਅੱਜ ਦੋ ਲੱਖ ਤਿੰਨ ਲੱਖ ਰੁਪਈਆ ਲਾ ਕੇ ਚੰਗੀ ਬੱਚੀ ਚਾਲੀ ਪੰਤਾਲੀ ਕਿਲੋ ਵਾਲੀ ਘਰੇ ਜਾ ਕੇ ਚੰਗਾ ਉਹਦੇ ਸੈਕਸੀ ਲਾ ਕੇ ਵਧੀਆ ਬਰੀਡ ਜਾਂਦੇ ਦੋ ਸਾਲ ਦੇ ਵਿੱਚ ਬੰਦਾ ਬਰੀਡਰ ਬਣ ਜਾਂਦਾ ਜੀ, ਠੀਕ ਹੈ ਜੀ।
ਵਧੀਆ ਬਰੀਡ ਤਿਆਰ ਕਰ ਸਕਦਾ। ਹਾਂਜੀ,
ਜੇ ਅੱਜ ਦਾ ਟਾਈਮ ਤਾਂ ਬਹੁਤ ਵਧੀਆ ਜੇ ਫਾਰਮ ਸਾਂਭੇ ਯਾਰ, ਮੈਨੇਜਮੈਂਟ ਵਧੀਆ ਕਰੇ, ਸ਼ੌਂਕ ਸ਼ੌਂਕ ਨਾਲ ਕੰਮ ਹੋਣਾ, ਮੈਂ ਤਾਂ ਸ਼ੌਂਕ ਹੈ ਨਾ, ਸ਼ੌਂਕ ਨਾਲ ਬਸ ਸ਼ੌਂਕ ਹੈ।
ਸ਼ੌਂਕ ਨਾਲ। ਤੇ ਜਿੱਦਾਂ ਮੈਂ ਨਾ ਜੀ, ਸਾਡੇ ਗੁਆਂਢੀ ਹੈ ਭਾਜੀ, ਉਹ ਸਭ ਤੋਂ ਪਹਿਲਾਂ ਦਾ ਕੰਮ ਕਰਦੇ ਸੀ, ਗਾਈਆਂ ਰੱਖੀਆਂ ਸੀ, ਲੱਕੀ ਭਾਜੀ ਆ ਉਹਨਾਂ ਨੂੰ ਕਹਿੰਦੇ ਆਪਾਂ। ਤੇ ਉਹਨਾਂ ਦੀਆਂ ਨਾ ਇੱਕ ਸਾਲ ਦੇ ਵਿੱਚ ਛੇ ਕੁ ਗਾਈਆਂ ਐਕਸਪਾਇਰ ਹੋਈਆਂ ਦੀਆਂ, ਦੋ ਚਾਰ ਨੇ ਬੱਚੇ ਸਿੱਟਤੇ ਤੇ ਤੇ ਹੁਣ ਉਹਨਾਂ ਨੇ ਪਿਛਲੇ ਸਾਲ ਤੋਂ ਨਾ ਜੀ ਮੱਝਾਂ ਹੀ ਰੱਖ ਲਈਆਂ। ਹੁਣ ਬ ਤੀਹ ਕੁ ਮੱਝਾਂ ਰੱਖੀਆਂ ਵੀਆਂ ਉਹਨਾਂ ਨੇ। ਉਹ ਕਹਿੰਦੇ ਮੈਂ ਤਾਂ ਗਾਈਆਂ ਵੱਲ ਨੂੰ ਦੇਖਦਾ ਨਹੀਂ ਹੈਗਾ ਵੀ ਬਈ ਇੱਕ ਵਾਰ ਝਟਕਾ ਦਿੰਦੀਆਂ ਜੀ।
ਨਹੀਂ, ਐਡੀ ਕੋਈ ਗੱਲ ਨਹੀਂ ਹੈਗੀ।
ਮੇਰੀਆਂ ਮਰੀਆਂ ਸੀਗੀਆਂ ਜੀ ਪੰਜ ਛੇ ਗਾਈਆਂ।
ਝਟਕਾ ਕੁਛ ਕੁਛ ਆਪਦੀਆਂ ਵੀ ਗਲਤੀਆਂ ਨੇ ਨਾ, ਜਾਂ ਜਦ ਇੱਕ ਚੀਜ਼ ਬਣੀ ਹੋਈ ਆ ਉਹਨੂੰ ਆਪਾਂ ਨੂੰ ਫਾਰਮ ਦੇ ਵਿੱਚ ਇਸਤੇਮਾਲ ਕਰਨੀ ਚਾਹੀਦੀ।
ਅੱਛਾ ਜੀ,
ਉਹਦੇ ਉੱਤੇ ਸਾਡੀ ਵੀ ਗਲਤੀ ਸੀ, ਥੋੜ੍ਹੀ ਜਿਹੀ ਅਣਗਹਿਲੀ ਸੀ ਵੈਕਸੀਨ ਦੇ ਕਰਕੇ।
ਵੈਕਸੀਨ। ਅੱਛਾ ਜੀ,
ਹੁਣ ਪੀ ਡੀ ਐਫ ਏ ਥੋੜ੍ਹਾ ਥੋੜ੍ਹਾ ਕਿਤੇ ਉਪਰਾਲਾ ਕਰਦੀ ਹੈ, ਹਰ ਵੈਕਸੀਨ ਦਾ ਕਰਦੀ ਹੈ। ਹੁਣ ਬਰਸੁੱਲਾ ਦੀ ਵੈਕਸੀਨ ਪੀਡੀਐਫ ਨੇ ਪਹਿਲਾਂ ਲਿਆਂਦੀ, ਉਹ ਲਾਈ। ਮੈਂ ਬੱਚੇ ਦਾ ਸਿੱਟਣ ਦਾ ਮਤਲਬ ਹੀ ਨਹੀਂ ਗਾਂ ਦਾ ਅੱਜ ਦੇ ਟਾਈਮ ਦੇ ਵਿੱਚ, ਜੇ ਬੱਚਿਆਂ ਦੀ ਆਪਾਂ ਸਹੀ ਕੇਅਰ ਕਰਦੇ ਹਾਂ। ਹੁਣ ਅਸੀਂ ਦੁੱਧ ਪਿਆਉਂਦੇ ਹਾਂ, ਅਸੀਂ ਮਿਲ ਕੇ ਮੰਨ ਲਓ ਦੁੱਧ ਸਾਰਾ ਜਿੰਨਾ ਦੁੱਧ ਪਿਆਉਣਾ ਸਟੀਮ ਕਰਕੇ ਪਿਆਉਣਾ, ਉਬਾਲ ਕੇ।
ਉਬਾਲ ਕੇ।
ਮਿਹਨਤ ਬਹੁਤ ਆ, ਚਾਹੇ ਰਾਤ ਦੇ ਦਸ ਵੱਜ ਜਾਣ, ਚਾਹੇ ਸਵੇਰ ਦੇ ਸਾਨੂੰ ਸੱਤ ਵੱਜ ਜਾਣ, ਉਬਾਲ ਕੇ।
ਮਿਹਨਤ ਹੈਗੀ ਹੈ।
ਚਾਹੇ ਬੱਚੀਆਂ ਤੀਹ ਪਾਲੀਏ, ਤਕਰੀਬਨ ਐਤਕੀ ਤੀਹ ਕੁ ਤੀਹ ਕੁ ਬੱਚੇ ਨੇ ਸਾਡੇ ਲਈ, ਸਾਰੇ ਸੈਕਸੀ ਮਿਲਾਇਆ ਟੋਟਲ।
ਅੱਛਾ, ਬਹੁਤ ਵਧੀਆ ਗੱਲ ਹੈ ਜੀ।
ਹਾਂ, ਅਸੀਂ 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 ਤਾਂ ਵੱਡੀਆਂ, ਪਰ ਮਿਹਨਤ ਆ ਜੀ ਉਹ।
ਸਟੀਮ ਕਰਕੇ ਪਿਲਾਉਣਾ ਚਾਹੀਦਾ ਬੱਚੇ ਨੂੰ ਦੁੱਧ। ਮਿਹਨਤ ਹੈ ਜੀ, ਤਾਂ ਮਿਹਨਤ ਦਾ ਮੁੱਲ ਵੀ ਮੁੜ ਰਿਹਾ ਜੀ ਹੁਣ।
ਹਾਂ, ਇਹ ਨਾ ਹੋਵੇ ਇੱਕ ਇੱਕ ਦਿਨ ਸਟੀਮ ਕਰਕੇ ਚਾਰ ਦਿਨ ਅਸੀਂ ਦੂਆ ਫੇਰ ਚਲਾ ਚਾਲੂ ਕਰ ਦਈਏ, ਉਹ ਨਹੀਂ ਕੰਮ ਚੱਲਣਾ।
ਚਲਾ ਦਈਏ, ਫਿਰ ਉਹਨੂੰ ਠੰਡਾ ਕਰਨਾ।
ਹਾਂ, ਫਿਰ ਠੰਡਾ ਕਰਨਾ।
ਤੇ ਮਿਲਕ ਰਿਪਲੇਸਰ ਦਾ ਨਹੀਂ ਕੋਈ ਯੂਜ਼ ਕਰਦੇ?
ਮਿਲਕ ਪਲੇਸਰ ਦੇਖੋ ਆਪਦੀ ਜਗ੍ਹਾ ਤੇ ਹਰੇਕ ਚੀਜ਼ ਵਧੀਆ ਜੀ, ਆਪਾਂ ਮਾੜੀ ਕਹਿੰਦੇ ਨਹੀਂ ਕਿਸੇ ਨੂੰ।
ਹਾਂਜੀ, ਤੁਸੀਂ ਦੁੱਧ ਹੀ ਪਿਲਾਉਂਦੇ?
ਮੈਂ ਤਾਂ ਦੁੱਧ ਹੀ ਪਿਆਉਣਾ ਜੀ ਬਸ, ਪਹਿਲਾਂ ਤੋਂ ਆਦਤ ਵੀ ਬੱਚੇ ਨੂੰ ਦੁੱਧ ਹੀ ਪਿਆਉਣਾ।
ਠੀਕ। ਤੇ ਮੇਰੇ ਮਿਨਰਲ ਮਿਕਸਚਰ ਗਾਈਆਂ ਨੂੰ ਟੋਪਿੰਗ 'ਚ ਕਰਦੇ ਕਿ ਫੀਡ 'ਚ?
ਨਹੀਂ, ਮੈਂ ਟੀ ਐਮ ਆਰ ਕਰਦਾ ਜੀ ਸਾਰਾ, ਟੌਪ ਡਾਇਰੈਕਸ਼ਨ ਆ ਸਾਰੀ ਟੀ ਐਮ ਆਰ ਆ, ਤੇ ਉਹ ਆਪਦਾ ਤਿਆਰ ਕਰਦੇ ਆ ਜੀ।
ਅੱਛਾ ਜੀ, Mineral mixture.
ਹਾਂਜੀ ਹਾਂਜੀ, ਉਹ ਤਕਰੀਬਨ ਕੈਮਨ ਦਾ ਪ੍ਰੋਡਕਟ ਨੇ, ਉਹ ਯੂਜ਼ ਕਰਦੇ ਆ, ਤੇ ਕੁਝ ਪੀ ਡੀ ਐਸ ਏ ਦੇ ਨੇ, ਉਹ ਉਹ ਯੂਜ਼ ਕਰਦੇ।
ਚਲੋ ਜੀ, ਬਹੁਤ ਵਧੀਆ ਲੱਗਿਆ ਤੁਹਾਡਾ, ਬਹੁਤ ਬਹੁਤ ਧੰਨਵਾਦ ਜੀ ਸਾਨੂੰ ਗੱਲ ਕਹਿ ਕੇ ਬਹੁਤ ਕੁਝ ਸਿੱਖਣ ਨੂੰ ਮਿਲਿਆ ਜੀ।
ਬਹੁਤ ਧੰਨਵਾਦ।
ਤੇ ਹੁਣ ਆਪਾਂ ਫੇਰ ਕਰਾਂਗੇ ਇੱਕ ਪੋਡਕਾਸਟ, ਤੁਸੀਂ ਮੇਲਾ ਜਿੱਤ ਕੇ ਆਓ ਜੀ।
ਹਾਂਜੀ ਹਾਂ,
ਤੇ ਕੋਈ ਇੱਕ ਜਾਂਦੇ ਟਾਈਮ ਕੋਈ ਸਲਾਹ ਦਰਸ਼ਕਾਂ ਨੂੰ ਦੇਣਾ ਚਾਹੁੰਦੇ ਹੋ ਤੇ ਉਹ ਇੱਕ ਦੇ ਦਿਓ ਜੀ।
ਬਸ ਕੰਪੀਟੀਸ਼ਨ ਆ ਗਿਆ ਜੀ ਆਪਣੇ ਅੱਠ ਨੌ ਫਰਵਰੀ ਦਾ ਜੀ, ਵੀ ਜਾਨਵਰ ਲੈ ਕੇ ਪਹੁੰਚਣ ਵੱਧ ਤੋਂ ਵੱਧ ਜੀ।
ਅੱਠ ਨੌ ਦਸ।
ਠੀਕ ਹੈ ਜੀ, ਇਹ ਨਹੀਂ ਹੈਗਾ ਵੀ ਜੇ ਕੋਈ ਮੈਂ ਫਸਟ ਆ ਗਿਆ ਇਸ ਵਾਰੀ ਵੀ ਦੂਜਾ ਬੰਦਾ ਕਹਦੇ ਵੀ ਯਾਰ ਉਹ ਫੇਰ ਐਤਕੀ ਇਸ ਵਾਰ ਫੇਰ ਜਾ ਰਿਹਾ ਨਾ।
ਠੀਕ ਹੈ ਜੀ।
ਜਿਹੜੇ ਨਵੇਂ ਨੇ, ਪੁਰਾਣੇ ਤਾਂ ਦੇਖੋ ਚਲੋ ਕੰਪੀਟੀਸ਼ਨ ਹਰੇਕ ਬੰਦੇ ਨੂੰ ਪਤਾ ਉਹਦੇ ਬਾਰੇ, ਪਰ ਨਵਾਂ ਨਾ ਇਹ ਨਾ ਉਹ ਇਹ ਨਾ ਡਰੇ ਵੀ ਉੱਥੇ ਮੇਰਾ ਕੋਈ ਨੰਬਰ ਨਹੀਂ ਆਉਣਾ। ਉੱਥੇ ਜਾ ਕੇ ਬਹੁਤ ਕੁਝ ਮਿਲਦਾ। ਅਸੀਂ ਵੀ ਤਾਂ ਤੀਹ ਤੀਹ ਲੀਟਰ ਤੋਂ ਸਟਾਰਟ ਹੋਏ ਮੇਲੇ ਲਾਏ ਨੇ, ਅਸੀਂ ਵੀ ਤਾਂ ਲਾਉਂਦੇ ਰਹੇ। ਸਾਡਾ ਇੱਕ ਵਾਰੀ ਦਸਵਾਂ ਨੰਬਰ ਆਇਆ, ਸਾਨੂੰ ਦਸਵੇਂ ਨੰਬਰ ਦਾ ਹੀ ਇੰਨਾ ਚਾਅ ਹੋਇਆ ਕੋਈ ਅੰਤ ਹੀ ਨਹੀਂ ਸੀ।
ਅੱਛਾ ਜੀ।
ਇਸ ਵਾਰ ਤਾਂ ਹੁਣ ਫੁੱਲ ਲੱਗਣ ਲੱਗ ਗਏ, ਸਰਟੀਫਿਕੇਟ ਦਿੰਦੀ ਹੈ ਪੀ ਡੀ ਐਫ ਏ।
ਹਾਂਜੀ ਹਾਂਜੀ।
ਉਸ ਟਾਈਮ ਤਾਂ ਚਲੋ ਸਰਟੀਫਿਕੇਟ ਦੀ ਗੱਲ, ਹੁਣ ਤਾਂ ਸਾਰਿਆਂ ਨੂੰ ਫੁੱਲ ਮਿਲਦੇ ਨੇ। ਤੇ ਬਾਕੀ ਪੀ ਡੀ ਐਫ ਏ ਦਾ ਮੇਲਾ ਜਿਹੜਾ ਇਹਦਾ ਜਾਣੀ ਕਿ ਜਿਵੇਂ ਐ ਮੰਨ ਲਓ ਵੀ ਜਿਵੇਂ ਵਿਆਹ ਜਿੰਨਾ ਚਾਅ ਹੁੰਦਾ।
ਚਾਅ ਹੁੰਦਾ।
ਠੀਕ ਹੈ ਜੀ। ਹੁਣ ਆਪਣੇ ਰਿਸ਼ਤੇਦਾਰ ਦੀ ਇੱਕ ਅੰਗੇਜਮੈਂਟ ਸੀ, ਉਹਨਾਂ ਨੂੰ ਕਿਹਾ ਮੈਂ ਵੀ ਦੇਖ ਕੇ ਧਰਿਓ ਤਰੀਕ, ਵੀ ਆਹ ਮੇਲਾ ਤਰੀਕ ਦਾ ਮੇਲਾ ਨਹੀਂ ਛੱਡਿਆ ਜਾਣਾ ਵੀ ਫਿਰ ਔਖਾ ਕੰਮ, ਕਿਉਂ ਪੀ ਡੀ ਐਫ ਇੱਕ ਬਹੁਤ ਵੱਡੀ ਐਸੋਸੀਏਸ਼ਨ ਬਣੀ ਹੋਈ ਹੈ ਜੀ।
ਅੱਛਾ ਜੀ, ਮੇਲੇ 'ਚ ਨਾ ਜਾਵੇ। ਹਾਂਜੀ ਹਾਂਜੀ
ਬਾਕੀ ਜਿਹੜੀ ਮੈਨੇਜਮੈਂਟ ਆ ਉੱਥੇ ਕੋਈ ਟੈਨਸ਼ਨ ਨਹੀਂ, ਫਰੀ ਆਪਦਾ ਗਾਵਾਂ ਦੀ ਸਾਂਭ ਸੰਭਾਲ ਕਰਨੀ ਆ, ਤੇ ਬਾਕੀ ਕੋਈ ਆਪਾਂ ਨੂੰ ਐ ਨਹੀਂ ਟੈਨਸ਼ਨ ਵੀ ਆਪਣਾ ਕੋਈ ਦੁੱਧ ਕੋਈ ਘਾਟਾ ਕੋਈ ਵੱਧ ਕੋਈ ਨਾ, ਐਨ ਬੂੰਦ ਬੂੰਦ ਦਾ ਹਿਸਾਬ ਹੋਣਾ ਉੱਥੇ।
ਹਾਂਜੀ। ਮੇਲੇ ਤਾਂ ਹੋਰ ਵੀ ਬਹੁਤ ਹੁੰਦੇ ਆ ਜੀ, ਪਰ ਪੀ ਡੀ ਐਫ ਏ ਤੋਂ ਉੱਪਰ ਨੇ।
ਮੇਲੇ ਸਾਰੇ ਲਾਏ ਨੇ ਜੀ, ਸਾਰੇ ਮੇਲੇ ਲਾ ਕੇ ਦੇਖੇ ਹੋਏ ਨੇ। ਬਸ ਹੀਰੋ ਤਾਂ ਫਿਰ ਇਕੱਲਾ ਪੀ ਡੀ ਐਫ ਹੈ ਜੀ।
ਪੀ ਡੀ ਐਫ ਹੀ ਹੈ ਜੀ।
ਹਾਂ, ਜਿੱਥੇ ਕੋਈ ਟੈਨਸ਼ਨ ਨਹੀਂ, ਜਾ ਕੇ ਫ੍ਰੀ ਹੋ ਜਾਣੇ ਆ ਵੀ ਇਕੱਲੀਆਂ ਗਾਵਾਂ ਦੀ ਬਸ ਇਹਨਾਂ ਦੀ ਸੇਵਾ ਕਰਨੀ, ਉੱਥੇ ਦੁੱਧ ਕਢਾਉਣਾ। ਬਰੀਡ ਦਾ ਕੰਪੀਟੀਸ਼ਨ ਕਦੇ ਅਸੀਂ ਲਾਇਆ ਨਹੀਂ, ਤੇ ਐਤਕੀ ਇਸ ਵਾਰ ਕਹਿੰਦੇ ਚਲੋ ਬੱਚੇ ਵੀ ਕਹਿੰਦੇ ਵੀ ਲਾ ਦਈਏ, ਫਿਰ ਮੈਂ ਚੱਲ ਵੀ ਦੁੱਧ ਹੀ ਚੱਲਦੇ, ਦੁੱਧ ਸ਼ੌਂਕ, ਦੁੱਧ ਨਾਲ ਦੁੱਧ ਹੀ ਕੰਪੀਟੀਸ਼ਨ ਲਾਉਣ ਦਾ ਸ਼ੌਂਕ ਹੈ ਯਾਨੀ ਕਿ ਪਹਿਲੀ ਘੜੀ ਤੋਂ।
ਅੱਛਾ ਜੀ। ਚਲੋ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਠੀਕ ਹੈ ਜੀ, ਬਹੁਤ ਧੰਨਵਾਦ ਤੁਹਾਡੇ ਵੀ, ਜੀ ਆਇਆਂ ਨੂੰ ਆ, ਸਾਡੇ ਲਈ ਫਾਰਮ ਤੇ ਪਹੁੰਚੇ ਹੋ ਤੁਸੀਂ।
ਧੰਨਵਾਦ ਜੀ ਬਹੁਤ ਬਹੁਤ। ਤੇ ਆਪਾਂ ਹੁਣ ਮੇਲੇ ਤੇ ਮਿਲਾਂਗੇ ਜੀ, ਮੇਲੇ ਤੇ ਤੁਹਾਡਾ ਕਰਾਵਾਂਗੇ ਜੀ।
ਹਾਂਜੀ ਹਾਂ, ਚਲੋ ਵਾਹਿਗੁਰੂ ਮੇਲਾ ਸਭ ਦੇ ਲਈ ਸਫਲ ਸਫਲ ਕਰੇ ਜੀ ਪ੍ਰਮਾਤਮਾ, ਤੇ ਸਾਰੇ ਪਹੁੰਚਣ ਜੀ, ਜਾ ਕੇ ਪਤਾ ਲੱਗਦਾ ਉੱਥੇ ਵੀ ਕੀ ਆ, ਘਰੇ ਬਹਿ ਕੇ ਤਾਂ ਕੁਝ ਵੀ ਨਹੀਂ ਕਹਿ ਕਹਿ ਸਕਦੇ ਆਪਾਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਆਪਾਂ ਕਰਾਂਗੇ ਜੀ, ਸਾਰਾ ਮੇਲਾ ਕਵਰ ਕਰਾਂਗੇ ਜੀ।
ਹਾਂਜੀ ਹਾਂ, ਜ਼ਰੂਰ ਕਰਨਾ ਚਾਹੀਦਾ ਜੀ। ਉੱਡਾ ਮੇਲਾ ਇੱਕ ਤਾਂ ਮੇਲਾ ਜੀ ਪੰਜਾਬ ਦਾ, ਜੇ ਇਹਦੇ ਵਿੱਚ ਅਸੀਂ ਉਤਸ਼ਾਹ ਵਧਾਵਾਂ ਫਿਰ ਫਾਇਦਾ ਕੀ ਹੈ ਸਾਡਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਇਕੱਲੇ ਇਹ ਨਹੀਂ ਨਾ ਵੀ ਫਾਰਮ ਬਣਾ ਲਏ ਅਸੀਂ, ਇਹ ਚੀਜ਼ਾਂ ਸਾਡੇ ਵਾਸਤੇ ਬਹੁਤ ਮਾਇਨਾ ਨੇ। ਵੀ ਪੀ ਡੀ ਐਫ ਏ ਦੇ ਮੇਲੇ ਨੂੰ ਤਾਂ ਆਪਾਂ ਪਹਿਲ ਦੇ ਆਧਾਰ ਤੇ ਮੰਨਦੇ ਹਾਂ।
ਚਲੋ ਜੀ, ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲ ਕਰਕੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂ ਠੀਕ ਹੈ ਜੀ, ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਤੇ ਆਹ ਆਪਾਂ ਬਰੀਡਿੰਗ ਦੇਖ ਸਕਦੇ ਹਾਂ ਜੀ, ਕੁਛ ਕੁ ਪੰਜ ਸੱਤ ਦਿਨ ਦੀਆਂ ਹੀ ਬੱਚੀਆਂ ਹੈ ਜੀ। ਤੇ ਦੇਖੋ ਕਿਵੇਂ ਪਿਆਰ ਨਾਲ ਪਾਲੀਆਂ ਗਈਆਂ ਤੇ ਕੁਆਲਿਟੀ ਦੇਖੋ ਤੁਸੀਂ ਬਰੀਡਿੰਗ ਦੀ। ਇਹ ਪਾਲੀਆ ਡੇਅਰੀ ਫਾਰਮਸ। ਤੇ ਇਹਨਾਂ ਬੱਚੀਆਂ ਨੇ ਕੱਲ੍ਹ ਨੂੰ ਕੰਪੀਟੀਸ਼ਨ ਲੜਨੇ ਆ ਤੇ ਜਿੱਤਣੇ ਵੀ ਹੈਗੇ ਜੀ। ਉਹ ਜਰਸੀ ਖੜੀ ਜੀ ਇੱਕ, ਬਾਕੀ ਤਾਂ ਜੀ ਆਪਣੀਆਂ ਦੇਖ ਸਕਦੇ ਤੁਸੀਂ ਐਚ ਐਫ। ਜਰਸੀ ਭਾਜੀ ਕਿੰਨੇ ਦਿਨ ਦੀ ਹੈ ਜੀ?
ਜਰਸੀ ਤਕਰੀਬਨ ਹੋਊਗੀ ਮੇਰੇ ਹਿਸਾਬ ਨਾਲ ਡੇਢ ਕੁ ਮਹੀਨੇ ਦਾ ਇਹ ਤਾਂ ਹੋਊਗੀ।
ਅੱਛਾ ਜੀ, ਬਾਹਲੀ ਬਰੀਡ ਚ ਹੈ ਜੀ।
ਇਹ ਰੋਮੀਓ ਦੀ ਬਰੀਡਿੰਗ ਹੈ
ਰੋਮੀਓ, ਇਹ ਸਾਰਾ ਏ ਬੀ ਐਸ ਸਟਾਕ ਹੈ ਜੀ।
ਇਹ ਸਾਰੇ ਵੀ ਇਸ
ਅੱਛਾ ਜੀ, ਇਹ ਆਪਾਂ ਦੇਖ ਸਕਦੇ ਹਾਂ ਜੀ ਬਈ ਤੁਸੀਂ ਏ ਬੀ ਐਸ ਨੂੰ ਘੱਟ ਨਾ ਜਾਣੋ ਬਈ ਏ ਬੀ ਐਸ ਦੀ ਆਹ ਹੈ ਬਰੀਡ ਜੀ। ਇਹ ਚੌਦਾਂ ਚੌਦਾਂ ਸੌ ਟੀ ਰੁਪਈਏ ਵਾਲੇ ਟੀਕੇ ਹੈ ਜੀ, ਕੋਈ ਚੌਦਾਂ ਹਜ਼ਾਰ ਵਾਲਾ ਨਹੀਂ ਹੈਗਾ, ਕੋਈ ਚਾਰ ਹਜ਼ਾਰ ਵਾਲਾ ਨਹੀਂ ਹੈਗਾ। ਇਹ ਬਜਟ ਫਰੈਂਡਲੀ ਵੀ ਹੈਗਾ ਜੀ ਤੇ ਸਾਰਿਆਂ ਨੂੰ ਦੁੱਧ ਵੀ ਦੇਣਾ ਜੀ। ਤੇ ਜਿੱਦਾਂ ਕਿ ਆਪਾਂ ਦੇਖ ਸਕਦੇ ਹਾਂ ਬਈ ਜਿਹੜੀਆਂ ਚੈਂਪੀਅਨਸ਼ਿਪ ਜਿੱਤੀਆਂ ਉਹ ਵੀ ਏ ਬੀ ਐਸ ਦੀਆਂ ਹੀ ਹੈ ਜੀ। ਤੇ ਭਾਜੀ ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ ਵੀ ਜੀ।
ਉਹ ਵੱਡੇ ਨੇ ਬੱਚੇ,
ਉਹ ਬੜੀਆਂ ਜੀ, ਉਹ ਕਿੰਨੇ ਮਹੀਨੇ ਦੀਆਂ ਜੀ?
ਉਹ ਤਕਰੀਬਨ
ਤਿੰਨ ਤਿੰਨ ਮਹੀਨੇ ਦੀਆਂ।
ਸਾਢੇ ਤਿੰਨ ਮਹੀਨੇ ਬੱਚੇ ਹੋਣਗੇ।
ਅੱਛਾ ਜੀ, ਇਹ ਜਗ੍ਹਾ ਘੱਟ ਨਹੀਂ ਹੈਗੀ ਜੀ ਇਹਨਾਂ ਨੂੰ?
ਹਾਂਜੀ ਹਾਂ, ਇਹ ਠੰਡ ਕਰਕੇ ਥੋੜਾ ਜਿਹਾ ਉਰੇ ਰੱਖੇ ਨੇ ਜੀ, ਤੇ ਬਾਕੀ ਉਧਰ ਜਾਣਗੇ ਹੁਣ ਵੱਡੀਆਂ ਹੋ ਗਈਆਂ। ਬਾਕੀ ਪਰਾਲੀ ਸੁੱਟ ਕੇ ਰੱਖੀ ਆ ਖੁੱਲੀ 'ਚ।
ਠੀਕ ਹੈ ਜੀ।
ਹਾਂਜੀ ਹਾਂ,
ਤੇ ਹੁਣ ਇਹਨਾਂ ਦਾ ਮਿਲਕ ਬੰਦ ਹੈ ਜੀ
ਇਹ ਬੰਦ ਹੈ ਜੀ, ਇਹ ਸਿਰਫ ਹੈਮਰ ਦੀ ਨੇ, ਸਾਰਾ ਲਾਟ ਹੈਮਰ ਦਾ ਹੀ ਹੈ, ਪੂਰੀ ਹੈਮਰ ਦੀ ਹੈ।
ਪੂਰੀਆਂ ਜੀ? ਜਰਸੀ
ਜਰਸੀ ਉਹ ਬਿਗ ਸ਼ਾਟ ਦੀ ਹੈ ਜੀ। ਹਾਂਜੀ ਹਾਂ, ਇਹ ਬੱਚਾ ਵੀ ਹੈਮਰ ਦੀ ਹੈ ਜੀ, ਉਹ ਹੈਮਰ ਦੀ ਹੈ। ਹਾਈਟ ਬਹੁਤ ਆ ਬੱਚਿਆਂ ਦੀ।
ਬਿਲਕੁਲ ਜੀ, ਬਹੁਤ ਵਧੀਆ,
ਇਹ ਬੱਚੇ ਸਾਰਿਆਂ ਨਾਲੋਂ ਬੜੇ ਇਹ ਸਾਰਿਆਂ ਨਾਲੋਂ ਬੜੇ।
ਬਹੁਤ ਸੋਹਣੀ ਹੈ ਜੀ, ਬਹੁਤ ਸੋਹਣੀ ਹੈ ਜੀ। ਇਹ ਮਿਹਨਤ ਹੈ ਜੀ,
ਹਾਂਜੀ ਹਾਂ, ਮੈਂ ਤਾਂ ਮਿਹਨਤ ਸ਼ੌਂਕ ਹੈ ਜੀ, ਮਿਹਨਤ ਵੀ ਹੈ ਤੇ ਸ਼ੌਂਕ ਵੀ ਹੈ।
ਸ਼ੌਂਕ ਬੱਚਿਆਂ ਵਾਂਗੂ ਪਾਲਣੀਆਂ ਪੈਂਦੀਆਂ ਤਾਂ ਹੀ ਆ ਮੁੱਲ ਮੁੜਦਾ ਜੀ।
ਇਹ ਸਾਰਾ ਲਾਟ ਹੈਮਰ ਦਾ ਜੀ।
ਹੈਮਰ ਦਾ ਏ ਬੀ ਐਸ ਹੀ ਖੜਾ ਜੀ ਸਾਰਾ।
ਹਾਂ, ਸਾਰਾ ਇਹ ਵੀ ਇਸ ਹੈ ਜੀ, ਬਾਹਰ ਟੋਕਨ ਵਗੈਰਾ ਲੱਗੇ ਹੋਏ ਨੇ।
ਬਿਲਕੁਲ ਜੀ, ਬਿਲਕੁਲ।
ਅਰਮਾਡਾ ਦੀ ਇਹਦੀ ਮਦਰ ਹੈਮਰ ਦੀ ਆ ਗਈ,
ਅੱਛਾ ਜੀ,
ਆਪ ਇਹ ਹੈਮਰ ਤੇ ਆ ਗਈ ਹੈਮਰ ਦੀ, ਸਾਰੇ ਹੈਮਰ।
ਠੀਕ ਹੈ
ਬਾਕੀ ਬੱਚੇ ਦੇ ਪੇਟ ਦਾ ਪੇਟ ਨਹੀਂ ਹੈ ਤੇ ਲੈਂਥ ਬਹੁਤ ਜ਼ਿਆਦਾ ਬੱਚਿਆਂ ਦੀ, ਠੀਕ ਆ।
ਬਿਲਕੁਲ ਜੀ, ਐਨ ਹਾਂਜੀ ਹਾਂਜੀ,
ਇੱਕ ਬੱਚਿਆਂ ਦਾ ਬਾਡੀ weight ਇਹ ਨਹੀਂ ਹੈ ਵੀ ਜ਼ਿਆਦਾ ਹੈਵੀ ਹੋ ਗਿਆ, ਸਲਿਮ ਨੇ ਬੱਚੇ, ਭਾਰੀ ਨਹੀਂ ਚਾਹੀਦੇ, ਬੱਚੇ ਦੀ ਹਾਈਟ ਚਾਹੀਦੀ ਹੈ ਸਾਨੂੰ।
ਬਿਲਕੁਲ।
ਕਿਉਂ ਜੇ ਗੋਲ ਹੋ ਜਾਣਾ ਤਾਂ ਵੀ ਸਾਨੂੰ ਨੁਕਸਾਨ ਆ, ਜੇ ਕਮਜ਼ੋਰ ਰਹਿ ਜਾਣ ਤਾਂ ਵੀ ਨੁਕਸਾਨ ਆ। ਮੇਨਟੇਨ ਚਾਹੀਦਾ ਬੱਚਾ, ਫਿਰ ਜਾ ਕੇ ਅਗਲੇ ਕੰਪੀਟੀਸ਼ਨ 'ਤੇ।
ਉਹ ਚੋਂਦੀ ਹੈ
ਦੁੱਧ ਵੀ ਫਿਰ ਤਾਂ ਹੀ ਦਿੰਦੀਆਂ ਜੀ।
ਹਾਂ, ਤਾਂ ਹੀ ਦਿੰਦੀ ਹੈ। ਜੇ ਨਿਓ ਚੰਗੀ ਆ ਤਾਂ ਹੀ ਲੈਂਟਰ ਖੜੂ ਜੀ, ਤੇ ਫਿਰ ਡਿੱਗ ਜੂਗਾ।
ਬਿਲਕੁਲ ਜੀ, ਬਿਲਕੁਲ। ਇਹ ਨਹੀਂ ਵੈਸੇ ਕੋਈ ਆਪਣੇ ਫਾਰਮ ਤੇ ਦਿਖਾ ਕੇ ਇੱਦਾਂ ਵੱਛੀਆਂ ਨਹੀਂ ਦਿਖਾਉਂਦਾ ਵੀ। ਧੰਨਵਾਦ ਆ ਭਾਜੀ ਦੇ। ਤੁਸੀਂ ਵੀ ਦੇਖ ਸਕਦੇ ਹੋ ਜੀ ਬਈ ਭਾਜੀ ਨੇ ਜੋ ਵੀ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ, ਉਹਦੀ ਬਦੌਲਤ ਅੱਜ ਇੱਥੋਂ ਤੱਕ ਮੁਕਾਮ ਹੈ ਵੀ ਪੰਦਰਾਂ ਵੀਹ ਵੱਛੀਆਂ ਆਪਾਂ ਨੂੰ ਇੱਕ ਲਾਟ 'ਚ ਖੜੀਆਂ ਦਿਖ ਰਹੀਆਂ ਜੀ। ਜਦੋਂ ਇਹਨਾਂ ਨੇ ਪਾਣਾ ਤਾਂ ਇਹ ਮੇਰੇ ਖਿਆਲ 'ਚ ਅੱਠ ਦਸ ਦਸ ਬਾਰਾਂ ਕੁਆਂਟਲ ਦੁੱਧ ਖੜਾ ਜੀ ਇਹ।
ਹਾਂ, ਬਹੁਤ ਕੁਛ ਹੈ ਪਰਮਾਤਮਾ ਦੇ।
ਚਲੋ ਜੀ, ਬਹੁਤ ਬਹੁਤ ਧੰਨਵਾਦ ਭਾਈ ਤੁਹਾਡਾ, ਤੇ ਬਹੁਤ ਕੁਝ ਸਿੱਖਣ ਨੂੰ ਮੈਨੂੰ ਵੀ ਮਿਲਿਆ ਤੇ ਲੋਕਾਂ ਨੂੰ ਵੀ ਮਿਲੂਗਾ। ਤੇ ਹੁਣ ਆਪਾਂ ਮਿਲਦੇ ਹਾਂ ਜੀ ਮੇਲੇ ਤੇ।